ਸਤਿ ਸ਼੍ਰੀ ਅਕਾਲ, ਮੈਂ ਹਾਂ ਸ਼ੈਰੀ, ਤੁਹਾਡੇ ਨਾਲ ਪ੍ਰੋਗਰਾਮ ਵਿਚਾਰ ਚਰਚਾ ਦੇ ਵਿੱਚ ਤਮਾਮ ਦਰਸ਼ਕਾਂ ਦਾ ਨਿੱਘਾ ਸਵਾਗਤ। ਲੰਘੇ ਕੁਝ ਦਿਨਾਂ ਤੋਂ ਇੱਕ ਨਵਾਂ ਮੁੱਦਾ ਛਿੜਿਆ ਹੋਇਆ ਹੈ ਤੇ ਇਹ ਮੁੱਦਾ ਲਗਾਤਾਰ ਭਖਦਾ ਜਾ ਰਿਹਾ ਹੈ। ਜੀ ਹਾਂ, ਰੇੜਕਾ ਇੱਕ ਨਵਾਂ ਖੜਾ ਹੋ ਗਿਆ ਹੈ ਪੰਜਾਬ ਤੇ ਕੇਂਦਰ ਦੇ ਵਿਚਾਲੇ, ਉਹ ਹੈ ਰਾਸ਼ਨ ਦਾ। ਤਾਂ ਰਾਸ਼ਨ ਨੂੰ ਲੈ ਕੇ ਕੀ ਕਿਹੜੇ ਕਾਰਡ ਕੱਟੇ ਜਾਣਗੇ, ਕਿੰਨੇ ਗਰੀਬ ਪਰਿਵਾਰ ਨੇ, ਪੰਜਾਬ ਦੇ ਦਾਅਵੇ ਕੁਝ ਹੋਰ ਨੇ ਤੇ ਕੇਂਦਰ ਦੇ ਦਾਅਵੇ ਕੁਝ ਹੋਰ ਨੇ। ਇਸ ਮਸਲੇ ਨੂੰ ਲੈ ਕੇ ਜਦੋਂ ਕਈ ਉਲਝਣਾਂ ਸਾਹਮਣੇ ਆਈਆਂ ਤੇ ਇਸ ਦੌਰਾਨ ਪ੍ਰੋਟੈਸਟ ਵੀ ਜਿਹੜਾ ਹੈ ਬੀਜੇਪੀ ਆਗੂਆਂ ਦੇ ਵੱਲੋਂ ਕੀਤਾ ਜਾਂਦਾ ਹੈ। ਹਾਲਾਂਕਿ ਇਸ ਦੌਰਾਨ ਕਈ ਵੱਡੇ ਆਗੂ ਜਿਹੜੇ ਨੇ ਉਹ ਹਿਰਾਸਤ ਦੇ ਵਿੱਚ ਵੀ ਲੈ ਲਏ ਜਾਂਦੇ ਨੇ। ਕੇਂਦਰ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਰਾਸ਼ਨ, ਮੁਫਤ ਰਾਸ਼ਨ ਸਕੀਮ ਜਿਹੜੀ ਹੈ, ਇਸ ਦਾ ਲਾਭ ਜਿਹੜਾ ਹੈ ਅਜਿਹੇ ਪਰਿਵਾਰ ਲੈ ਰਹੇ ਨੇ ਜਿਨ੍ਹਾਂ ਨੂੰ ਇਸ ਦੀ ਲੋੜ ਨਹੀਂ ਹੈ, ਜਿਸ ਦੇ ਚੱਲਦਿਆਂ ਜਿਹੜੇ ਸਹੀ ਮਾਇਨੇ ਦੇ ਵਿੱਚ ਜ਼ਰੂਰਤਮੰਦ ਪਰਿਵਾਰ ਨੇ ਉਹ ਇਸ ਸਕੀਮ ਤੋਂ ਵਾਂਝੇ ਰਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਦੇ ਚੱਲਦਿਆਂ ਪੂਰੀ ਇਨਵੈਸਟੀਗੇਸ਼ਨ ਕਰਕੇ ਰਾਸ਼ਨ ਕਾਰਡ ਜਿਹੜੇ ਨੇ ਗਿਆਰਾਂ ਲੱਖ ਪਰਿਵਾਰਾਂ ਦੇ ਕੱਟੇ ਜਾਣਗੇ। ਉਧਰ ਪੰਜਾਬ ਦੀ ਗੱਲ ਕਰੀਏ ਤੇ ਚਾਹੇ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਣ ਜਾਂ ਫਿਰ ਹੋਰ ਕਈ ਪੰਜਾਬ ਦੇ ਲੀਡਰ, ਉਹ ਇਹ ਕਹਿ ਰਹੇ ਨੇ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜਿਹਾ ਕਰਨ ਦੇ ਨਾਲ ਕਿਰਤੀ ਕਿਸਾਨ ਨੇ ਜਾਂ ਫਿਰ ਜਿੰਨੇ ਵੀ ਗਰੀਬ ਪਰਿਵਾਰ ਨੇ ਉਹਨਾਂ ਦੇ ਲਈ ਇੱਕ ਵੱਡੀ ਮਾਰ ਸਾਬਿਤ ਹੋਵੇਗੀ ਤੇ ਹਰ ਤਰ੍ਹਾਂ ਹਰ ਰੋਜ਼ ਜਾਂ ਫਿਰ ਹਮੇਸ਼ਾ ਦੀ ਤਰ੍ਹਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਪੱਖਪਾਤ ਕੀਤਾ ਜਾਂਦਾ ਹੈ, ਅਜਿਹਾ ਹੀ ਕੀਤਾ ਜਾ ਰਿਹਾ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਹੋਰ ਵੀ ਵਿਸ਼ੇ ਜਿਹੜੇ ਨੇ ਉਹ ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਵਿਚਾਰ ਚਰਚਾ ਦੇ ਲਈ ਸਟੂਡੀਓ ਦੇ ਵਿੱਚ ਅੱਜ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Balwinder Jammu ਜੀ, ਆਲ ਇੰਡੀਆ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਵੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਤੇ ਪਹਿਲਾ ਸਵਾਲ ਸਰ ਇਹੀ, ਰਾਸ਼ਨ ਨੂੰ ਲੈ ਕੇ ਇੱਕ ਨਵਾਂ ਰੇੜਕਾ ਕਿੱਦਾਂ ਦੇਖਦੇ ਹੋ?
ਦੇਖੋ, ਪਿਛਲੇ ਕੁਝ ਦਿਨਾਂ ਤੋਂ ਰਾਸ਼ਨ ਨੂੰ ਲੈ ਕੇ ਰੇੜਕਾ ਚੱਲ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਜਿਹੜੇ ਪਚਵੰਜਾ ਲੱਖ ਲੋਕਾਂ ਦਾ ਰਾਸ਼ਨ ਕੱਟਣਾ ਚਾਹੁੰਦੀ ਹੈ। ਨਾਲ ਹੀ ਉਹਨਾਂ ਕਿਹਾ ਵੀ ਜੇ ਕੇਂਦਰ ਸਰਕਾਰ ਰਾਸ਼ਨ ਕੱਟੇਗੀ, ਅਸੀਂ ਇਹਦੇ ਖਿਲਾਫ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰਾਂਗੇ, ਤਾਂ ਅਸੀਂ ਇੱਕ ਵੀ ਪਰਿਵਾਰ ਦਾ ਰਾਸ਼ਨ ਨਹੀਂ ਜਿਹੜਾ ਕੱਟਣ ਦਿਆਂਗੇ। ਇਹ ਹੁਣ ਦੋਨਾਂ ਪਾਸੇ ਲੜਾਈ ਹੈ। Punjab ਸਰਕਾਰ ਦਾਅਵੇ ਕਰ ਰਹੀ ਹੈ, ਦੂਜੇ ਪਾਸੇ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਕਿਸੇ ਦਾ ਰਾਸ਼ਨ ਇੱਕ ਦਾ ਵੀ ਨਹੀਂ ਕੱਟਾਂਗੇ। ਸੋ ਇਸ ਮਾਮਲੇ ਨੂੰ ਲੈ ਕੇ ਦਾਅਵਿਆਂ ਦੇ ਵਿੱਚ ਕਿੱਥੇ ਫਰਕ ਹੈ? Punjab ਸਰਕਾਰ ਦਾ ਕਹਿਣਾ, ਮੁੱਖ ਮੰਤਰੀ ਪੰਜਾਬ ਦਾ, ਵੀ ਇੱਕ ਪੁਆਇੰਟ ਤਰਵੰਜਾ ਕਰੋੜ ਲੋਕਾਂ ਨੂੰ ਰਾਸ਼ਨ ਮਿਲ ਰਿਹਾ, ਜਿੱਥੇ ਕਿ ਕੇਂਦਰੀ ਮੰਤਰੀ ਜਿਹੜੇ ਪ੍ਰਹਲਾਦ ਜੋਸ਼ੀ ਨੇ ਉਹ ਕਹਿੰਦੇ ਵੀ ਇੱਕ ਕਰੋੜ ਇਕਤਾਲੀ ਲੱਖ ਨੂੰ ਪੈ ਮਿਲ ਰਿਹਾ। ਸਿੱਧਾ ਇਹ ਇੱਕ ਗੈਪ ਹੈ ਦੋਨਾਂ ਦੇ, ਮਤਲਬ ਵੀ ਐਕਚੁਅਲ ਕਿੰਨਾ ਮਿਲ ਰਿਹਾ, ਇਹ ਦੋਨਾਂ ਦੀ ਜਿਹੜੀ ਭਾਸ਼ਾ ਉਹਦੇ ਮੁਤਾਬਕ, ਅੰਕੜਿਆਂ ਦੇ ਮੁਤਾਬਕ ਗਲਤ ਹੈਗਾ। ਮਤਲਬ ਕਿਤੇ ਨਾ ਕਿਤੇ ਕੋਈ ਗੜਬੜ ਤਾਂ ਜ਼ਰੂਰ ਹੈਗੀ ਅੰਕੜਿਆਂ ਦੇ ਪੱਧਰ ਦੇ ਉੱਪਰ।
ਜੀ।
ਭਗਵੰਤ ਮਾਨ ਹੋਣੀ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਪਾਸੇ ਤੋਂ ਕੋਈ ਜਾਣਕਾਰੀ ਹੋਏਗੀ।
ਜੀ।
ਉਸ ਜਾਣਕਾਰੀ ਦੇ ਆਧਾਰ ਤੇ ਉਹਨਾਂ ਨੇ ਕਿਹਾ ਪਚਵੰਜਾ ਲੱਖ ਦਾ ਜਿਹੜਾ ਉਹਨਾਂ ਅੰਕੜਾ ਦਿੱਤਾ ਹੈ, ਇਹ ਕਿਸ ਜਾਣਕਾਰੀ ਦੇ ਆਧਾਰ ਤੇ ਹੋਏਗਾ ਨਾ? ਇਸ ਕਰਕੇ ਕੇਂਦਰ ਸਰਕਾਰ ਪਹਿਲਾਂ ਵੀ ਪੰਜਾਬ ਦੇ ਨਾਲ ਵਿਤਕਰਾ ਕਰਦੀ ਆ ਰਹੀ ਹੈ।
ਜਿਹੜੇ ਪੰਜਾਬ ਦੇ ਹੱਕ ਹਕੂਕ ਮਿਲਣੇ ਚਾਹੀਦੇ ਸੀਗੇ ਉਹ ਨਹੀਂ ਮਿਲਦੇ। ਮਤਲਬ ਆਰ ਡੀ ਐਫ ਦਾ ਪੈਸਾ, ਰੂਰਲ ਡਿਵੈਲਪਮੈਂਟ ਫੰਡ ਨਹੀਂ ਮਿਲਿਆ।
ਜੀ।
ਮਤਲਬ ਜਿਹੜੇ ਪੰਜਾਬ ਦੇ ਵਿੱਤ ਮੰਤਰੀ ਹੈ ਹਰਪਾਲ ਸਿੰਘ ਚੀਮਾ, ਉਹਨਾਂ ਵੀ ਕਿਹਾ ਵੀ ਕੇਂਦਰ ਸਰਕਾਰ ਸਾਡਾ ਪੈਸਾ ਨਹੀਂ ਦੇ ਰਹੀ। ਮਤਲਬ ਇਹ ਸਮੱਸਿਆ ਜ਼ਰੂਰ ਹੈਗੀ ਹੈ ਪੰਜਾਬ ਦੇ ਨਾਲ।
ਜੀ
ਮਤਲਬ ਇੱਕ ਥਾਂ ਤੇ ਨਹੀਂ, ਪਾਣੀਆਂ ਦੇ ਮਾਮਲੇ ਦੇ ਉੱਪਰ ਵੀ ਜਦੋਂ ਅਸੀਂ ਦੇਖਦੇ ਹਾਂ, ਡੈਮਾਂ ਦੇ ਮਾਮਲੇ ਦੇ ਉੱਪਰ ਉੱਥੋਂ ਵੀ ਦੇਖਾਂਗੇ, ਉੱਥੇ ਵੀ ਪੰਜਾਬ ਨਾਲ ਵਿਤਕਰਾ ਹੋਇਆ।
ਜੀ
ਮਤਲਬ ਭਾਖੜਾ ਨੰਗਲ ਦੇ ਉੱਪਰ ਕਿਹੜੀ ਫੋਰਸ ਲੱਗੇ ਉਹਦੇ ਤੇ ਵਿਤਕਰੇ ਦਾ ਮਾਮਲਾ। ਕਈ ਪਾਸੇ ਜਿਹੜੇ ਵਿਤਕਰੇ ਪੰਜਾਬ ਨਾਲ ਹੋ ਰਹੇ ਆ, ਇਹ ਅੱਜ ਨਵੇਂ ਨਹੀਂ, ਪਹਿਲਾਂ ਤੋਂ ਵੀ ਚੱਲੇ ਆ ਰਹੇ, ਪਰ ਕੇਂਦਰ ਸਰਕਾਰ ਦਾਅਵੇ ਹੋਰ ਕਰ ਰਹੀ ਹੈ, ਹਕੀਕਤ ਕੁਝ ਹੋਰ ਹੈ। ਇਹ ਗੱਲ ਜਿਹੜੀ ਨਹੀਂ ਹੋਣੀ ਚਾਹੀਦੀ। ਮਤਲਬ ਪੰਜਾਬ ਦੇ ਵਿੱਚ ਸਰਕਾਰ ਹੋਰ, ਸਰਕਾਰ ਸੂਬਿਆਂ ਦੇ ਵਿੱਚ ਸਰਕਾਰਾਂ ਅਕਸਰ ਹੀ ਹੋਰ ਹੁੰਦੀਆਂ। ਕਿ ਕਿਸੇ ਥਾਂ ਤੇ ਜਿੱਥੇ ਉਹਨਾਂ ਦੀ ਬੀਜੇਪੀ ਦੇ ਡਬਲ ਇੰਜਣ ਦੀ ਸਰਕਾਰ ਆ, ਉੱਥੇ ਵੱਧ ਰਿਆਇਤਾਂ ਮਿਲਦੀਆਂ, ਜਿੱਥੇ ਨਹੀਂ ਉੱਥੇ ਘੱਟ ਰਿਆਇਤਾਂ ਮਿਲਦੀਆਂ।
ਜੀ
ਇਹ ਵਿਤਕਰਾ ਇਸ ਤਰੀਕੇ ਦਾ ਨਹੀਂ ਹੋਣਾ ਚਾਹੀਦਾ ਤੇ ਕੇਂਦਰ ਸਰਕਾਰ ਨੂੰ ਜਿਹੜਾ ਉਹ ਵਿਤਕਰੇ ਵਾਲੀ ਨੀਤੀ ਨਹੀਂ ਅਪਣਾਉਣੀ ਚਾਹੀਦੀ। ਦੂਜੇ ਪਾਸੇ ਮੁੱਖ ਮੰਤਰੀ ਨੇ ਕਿਹਾ ਵੀ ਅਸੀਂ ਕੇਂਦਰ ਸਰਕਾਰ ਕੋਲ ਕਈ ਵਾਰੀ ਪਹੁੰਚ ਕੀਤੀ ਹੈ ਵੀ ਸਾਨੂੰ ਮੀਟਿੰਗ ਦਾ ਟਾਈਮ ਦਿਓ, ਮੀਟਿੰਗ ਦਾ ਟਾਈਮ ਹੀ ਨਹੀਂ ਮਿਲ ਰਿਹਾ।
ਜੀ
ਜੇ ਇੱਕ ਮੁੱਖ ਮੰਤਰੀ ਨੂੰ ਮੀਟਿੰਗ ਦਾ ਟਾਈਮ ਨਹੀਂ ਮਿਲ ਰਿਹਾ ਤਾਂ ਇਹਦੇ ਨਾਲੋਂ ਮੰਦਭਾਗੀ ਹੋਰ ਗੱਲ ਕੀ ਹੋ ਸਕਦੀ ਹੈ? ਇਸ ਕਰਕੇ ਇਸ ਮਸਲੇ ਦਾ ਹੱਲ ਨਿਕਲਣਾ ਚਾਹੀਦਾ। ਜਿਨ੍ਹਾਂ ਨੂੰ ਰਾਸ਼ਨ ਮਿਲਦਾ, ਜੇ ਕਿਸੇ ਨੂੰ ਗਲਤ ਮਿਲ ਰਿਹਾ, ਜੇ ਕੋਈ ਵੱਡੀ ਕਾਰ ਵਾਲਾ, ਮਤਲਬ ਜਿਹਦੇ ਕੋਲ ਸਾਰਾ ਘਰ ਦਾ ਹੈਗਾ ਗੁਜ਼ਾਰਾ ਹੁੰਦਾ, ਉਹਨਾਂ ਨੂੰ ਰਾਸ਼ਨ ਨਹੀਂ ਮਿਲਣਾ ਚਾਹੀਦਾ। ਵੱਡੇ ਮਹਿਲਾਂ ਵਾਲਿਆਂ ਨੂੰ ਰਾਸ਼ਨ ਦੀ ਨਹੀਂ ਲੋੜ।
ਜੀ
ਜਿਨ੍ਹਾਂ ਨੂੰ ਲੋੜ ਹੈ, ਜਿਹੜੇ ਜ਼ਰੂਰਤਮੰਦ ਹੈ, ਜਿਹੜੇ ਇਸ ਕੈਟੇਗਰੀ ਦੇ ਵਿੱਚ ਫਾਲ ਕਰਦੇ, ਜਿਹੜੇ ਇਸ ਅਧਿਕਾਰ ਖੇਤਰ 'ਚ ਆਉਂਦੇ, ਉਹਨਾਂ ਨੂੰ ਰਾਸ਼ਨ ਮਿਲਣਾ ਚਾਹੀਦਾ, ਦੂਜਿਆਂ ਨੂੰ ਨਹੀਂ ਮਿਲਣਾ ਚਾਹੀਦਾ। ਜੇ ਗਲਤ ਕਿਸੇ ਨੂੰ ਮਿਲ ਰਿਹਾ, ਇਹ ਕਾਫੀ ਪੰਜਾਬ ਦੇ ਵਿੱਚ ਪ੍ਰੋਬਲਮ ਹੈਗੀ, ਸਮੱਸਿਆ ਹੈਗੀ ਆ। ਕਈ ਵੱਡੇ ਘਰਾਂ ਵਾਲੇ ਵੀ ਰਾਸ਼ਨ ਲੈਂਦੇ ਆ, ਉਹਨਾਂ ਦਾ ਰਾਸ਼ਨ ਬੰਦ ਹੋਣਾ ਚਾਹੀਦਾ ਤੇ ਜਿਹੜੇ ਜ਼ਰੂਰਤਮੰਦ ਆ ਉਹਨਾਂ ਨੂੰ ਹੀ ਰਾਸ਼ਨ ਮਿਲਣਾ ਚਾਹੀਦਾ। ਤੇ ਇਸ ਮੁੱਦੇ ਦੇ ਉੱਪਰ ਮੇਰਾ ਖਿਆਲ ਟਕਰਾਅ ਜਿਹੜਾ ਬਣ ਰਿਹਾ ਉਹ ਮੰਦਭਾਗਾ, ਇਹ ਟਕਰਾਅ ਨਹੀਂ ਹੋਣਾ ਚਾਹੀਦਾ। ਇਹਦਾ ਐਮੀਕੇਬਲੀ ਜਿਹੜਾ ਇਸ ਮਸਲੇ ਦਾ ਹੱਲ ਜਿਹੜਾ ਹੋਣਾ ਚਾਹੀਦਾ ਤੇ ਕੇਂਦਰ ਸਰਕਾਰ ਨੂੰ Punjab ਸਰਕਾਰ ਨੂੰ ਸਮਾਂ ਦੇਣਾ ਚਾਹੀਦਾ, ਉਹਦੇ 'ਚ ਬੈਠ ਕੇ ਗੱਲਬਾਤ ਹੋਣੀ ਚਾਹੀਦੀ। ਟਕਰਾਅ ਨਾਲ ਕੋਈ ਮਸਲੇ ਹੱਲ ਨਹੀਂ ਹੋਣਗੇ। ਇਸ ਕਰਕੇ ਕੇਂਦਰ ਸਰਕਾਰ ਨੂੰ ਵੀ ਪੰਜਾਬ ਪ੍ਰਤੀ ਜਿਹੜਾ ਇਹ ਬਾਰਡਰ ਸਟੇਟ ਹੈ, ਇਹਦੇ 'ਚ ਠੀਕ ਨਜ਼ਰੀਆ ਜਿਹੜਾ ਅਪਣਾਉਣਾ ਚਾਹੀਦਾ। ਨਾ ਜੇ Punjab ਸਰਕਾਰ ਕਹਿ ਰਹੀ ਕਿਤੇ ਨਾ ਕਿਤੇ ਕੁਝ ਨਾ ਕੁਝ ਤਾਂ ਗੱਲਬਾਤ ਹੈਗੀ ਹੈ ਨਾ, ਤੇ ਇਸ ਕਰਕੇ Punjab ਸਰਕਾਰ ਨੂੰ ਇਹ ਹੋਰ ਉਲਝਣਾਂ 'ਚ ਨਹੀਂ ਪਾਉਣਾ ਚਾਹੀਦਾ ਤੇ ਜਿਹੜਾ ਅਧਿਕਾਰ ਬਣਦਾ, ਜਿਹੜਾ ਹੱਕ ਬਣਦਾ, ਉਹ ਪੰਜਾਬ ਨੂੰ ਮਿਲਣਾ ਚਾਹੀਦਾ।
ਜੀ ਬਿਲਕੁਲ। ਜੇਕਰ ਇਸੇ ਮਸਲੇ ਨੂੰ ਹੋਰ ਦੂਸਰੇ ਐਂਗਲ ਦੇ ਨਾਲ ਦੇਖੀਏ ਤਾਂ ਜਿਵੇਂ ਭਾਜਪਾ ਦੇ ਵੱਲੋਂ ਕੁਝ ਲੰਘੇ ਹਫਤੇ ਦੀ ਵੀ ਆਪਾਂ ਗੱਲ ਕਰ ਲਈਏ ਤੇ ਜਿੰਨੀਆਂ ਵੀ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ ਉਹਨਾਂ ਤੋਂ ਜਾਣੂ ਕਰਵਾਉਣ ਦੇ ਚੱਲਦਿਆਂ ਕਾਫੀ ਸਾਰਾ ਡਾਟਾ ਜਿਹੜਾ ਹੈ ਇਕੱਠਾ ਕੀਤਾ ਜਾ ਰਿਹਾ ਸੀ, ਅਜਿਹੀਆਂ ਗੱਲਾਂ ਸਾਹਮਣੇ ਆਈਆਂ। ਹੁਣ Punjab ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਸ ਤਰੀਕੇ ਨਾਲ ਜਿਹੜਾ ਡਾਟਾ ਇਕੱਤਰ ਕੀਤਾ ਜਾ ਰਿਹਾ ਹੈ ਲੋਕਾਂ ਦਾ, ਉਸ ਦਾ ਇਸਤੇਮਾਲ ਕਿਸੇ ਵੀ ਸੰਦਰਭ ਦੇ ਵਿੱਚ ਹੋ ਸਕਦਾ ਹੈ। ਪਰ ਦੂਜੇ ਪਾਸੇ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਿਰਫ ਕੇਂਦਰ ਸਰਕਾਰ ਦੇ ਵੱਲੋਂ ਕਿੰਨੇ ਵੱਡੇ ਵੱਡੇ ਕੰਮ ਜਿਹੜੇ ਨੇ ਉਹ ਲੋਕਾਂ ਦੇ ਹਿੱਤ ਦੇ ਲਈ ਕੀਤੇ ਗਏ ਨੇ, ਪੰਜਾਬ ਦੇ ਹਿੱਤ ਦੇ ਲਈ ਕੀਤੇ ਗਏ ਨੇ, ਮੋਦੀ ਸਰਕਾਰ ਨੇ ਕਿੰਨਾ ਕੁਝ ਕੀਤਾ ਹੈ, ਅਸੀਂ ਤਾਂ ਸਿਰਫ ਉਹਨਾਂ ਸਕੀਮਾਂ ਤੋਂ ਹੀ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਜਿਹੜਾ ਡਾਟਾ ਇਕੱਠਾ ਕਰਨ ਵਾਲਾ ਇਹ ਸਿਸਟਮ ਆ, ਕਿਉਂਕਿ ਆਮ ਲੋਕਾਂ ਕੋਲੋਂ ਜੇਕਰ ਕੋਈ ਜਾਂਦਾ ਹੈ, ਕੋਈ ਵੱਡਾ ਲੀਡਰ ਜਾਂ ਫਿਰ ਇੱਦਾਂ ਨੁਮਾਇੰਦੇ ਜਦੋਂ ਵੀ ਜਾਂਦੇ ਨੇ, ਆਮ ਲੋਕਾਂ ਨੂੰ ਇੰਨੀ ਸਮਝ ਨਹੀਂ ਹੁੰਦੀ, ਉਹ ਆਪਣਾ ਸਾਰਾ ਡਾਟਾ ਦੇ ਦਿੰਦੇ ਨੇ। ਪਰ ਕੀ ਤੁਸੀਂ ਇਸ ਨੂੰ ਲੈ ਕੇ ਸਹੀ ਸਮਝਦੇ ਹੋ ਕਿ ਜਿਸ ਤਰੀਕੇ ਦੇ ਨਾਲ ਇਹ ਡਾਟਾ ਇਕੱਠਾ ਕੀਤਾ ਜਾ ਰਿਹਾ ਹੈ, ਕਿ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਤਰੀਕੇ ਦੇ ਨਾਲ ਖਾਮਿਆਜ਼ਾ ਲੋਕਾਂ ਨੂੰ ਨਹੀਂ ਭੁਗਤਣਾ ਪਵੇਗਾ, ਜਾਂ ਫਿਰ ਇਹ ਚੀਜ਼ ਠੀਕ ਹੈ?
ਦੇਖੋ, ਬੀਜੇਪੀ ਜਿਹੜੀ ਹੈ, ਜਿਹੜਾ ਉਹ ਕੰਮਕਾਜ ਕਰ ਰਹੀ ਹੈ, ਉਹ ਡਾਟਾ ਨਾਲੋਂ ਵੀ ਜ਼ਿਆਦਾ ਇਹ ਹੈਗਾ ਕਿ ਉਹਨਾਂ ਦੀਆਂ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ, ਉਹਨਾਂ ਦੀ ਅੱਖ ਉਹਨਾਂ ਚੋਣਾਂ ਦੇ ਉੱਪਰ ਹੈ।
ਜੀ।
ਉਹ ਜਿੰਨੀ ਸਰਗਰਮੀ ਪੰਜਾਬ ਦੇ ਵਿੱਚ ਕਰ ਰਹੇ, ਅਗਲੀਆਂ ਸਤਾਈ ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਕਰ ਰਹੇ। ਉਹਦੇ 'ਤੇ ਡਾਟੇ ਦਾ ਮਸਲਾ ਵੀ ਹੈ, ਉਹਦੇ ਨਾਲ ਕੇਂਦਰੀ ਸਕੀਮਾਂ ਬਾਰੇ ਵੀ ਦੱਸਣ ਦਾ, ਉਹ ਸਕੀਮਾਂ ਉਹੀ ਦੱਸ ਰਹੇ, ਆਟਾ ਦਾਲ ਸਕੀਮ ਹੋ ਗਈ, ਜਿਹੜੀ ਆਵਾਸ ਯੋਜਨਾ ਹੋ ਗਈ, ਇਹੋ ਜਿਹੀਆਂ ਸਕੀਮਾਂ ਜਿਹੜੀਆਂ ਦੱਸ ਰਹੇ, ਜਾਂ ਫਿਰ ਇਲਾਜ ਦੀ ਜਿਹੜੀ ਬੀਮਾ ਆਯੁਸ਼ਮਾਨ ਯੋਜਨਾ, ਉਹਦੇ ਬਾਰੇ ਇਸ ਤਰੀਕੇ ਦੀ ਜਾਣਕਾਰੀ ਦੇ ਰਹੇ।
ਹੂੰ
ਤੋ ਜਿਹੜੇ ਗਰੀਬ ਲੋਕ ਨੇ ਪਿੰਡਾਂ ਦੇ, ਸ਼ਹਿਰਾਂ ਦੇ, ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਲਈ ਪੂਰੇ ਯਤਨ ਕਰ ਰਹੇ ਹੈ।
ਜੀ
ਉਹਨਾਂ ਨੂੰ ਦੱਸ ਰਹੇ ਵੀ ਆਹ ਸਕੀਮਾਂ ਤਾਂ ਸਾਡੀਆਂ, ਭਾਵੇਂ ਕਿ ਇਹ ਕੁਝ ਸਕੀਮਾਂ ਜਿਹੜੀਆਂ ਕਾਮਨ ਨੇ, Punjab ਸਰਕਾਰ ਦੀਆਂ ਵੀ ਨੇ ਤੇ ਕੇਂਦਰ ਸਰਕਾਰ ਦੀਆਂ, ਕੁਝ ਸਾਂਝੀਆਂ, ਕੁਝ ਹਿੱਸਾ ਪੰਜਾਬ ਵੀ ਪਾਉਂਦਾ, ਕੇਂਦਰ ਵੀ ਪਾਉਂਦਾ।
ਜੀ ਜੀ
ਉਹਦੇ 'ਚ ਕਿਸੇ ਥਾਂ 'ਤੇ ਸੱਠ ਚਾਲੀ ਦੀ ਰੇਸ਼ੋ ਆ, ਕਿਸੇ ਥਾਂ 'ਤੇ ਸੱਤਰ ਤੀਹ ਦੀ ਹੋ ਸਕਦੀ ਹੈ।
ਜੀ
ਦੋਨੇ ਸਰਕਾਰਾਂ ਹਿੱਸਾ ਪਾਉਂਦੀਆਂ ਤੇ ਉਹ ਕੇਂਦਰ ਸਰਕਾਰ ਦੇ ਜਿਹੜੀ ਬੀਜੇਪੀ ਆ, ਉਹਨਾਂ ਦੇ ਸਾਰਾ ਜਿਹੜਾ ਇਸ ਗੱਲ 'ਤੇ ਜ਼ੋਰ ਲੱਗਾ ਹੋਇਆ ਵੀ ਆਹ ਸਕੀਮਾਂ ਕੇਂਦਰ ਸਰਕਾਰ ਹੀ ਚਲਾ ਰਹੀ ਹੈ, ਇਹ ਕੇਂਦਰ ਸਰਕਾਰ ਦੀਆਂ ਤੁਹਾਨੂੰ ਸਕੀਮਾਂ ਦਾ ਲਾਭ ਮਿਲ ਰਿਹਾ, ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬੀਜੇਪੀ ਦੀ ਗੱਡੀ ਜ਼ਰੂਰ ਚੜ੍ਹੋ, ਇਸ ਤਰੀਕੇ ਦਾ ਜ਼ੋਰ ਲਾਇਆ ਜਾ ਰਿਹਾ। Punjab ਸਰਕਾਰ ਨੇ ਕਦਮ ਚੁੱਕਿਆ, ਕੁਝ ਥਾਵਾਂ ਤੋਂ ਰੋਕਣ ਦਾ ਯਤਨ ਕੀਤਾ, ਉਹ ਆਪਣੇ ਗਵਰਨਰ ਪੰਜਾਬ ਕੋਲ ਗਏ ਆ, ਪੰਜਾਬ ਦੇ ਰਾਜਪਾਲ ਨੂੰ ਮਿਲੇ ਆ, ਉੱਥੇ ਆਪਣਾ ਦੁੱਖ ਦਰਦ ਸੁਣਾਇਆ ਵੀ ਦੇਖੋ ਸਾਨੂੰ ਜਿਹੜਾ ਜਮਹੂਰੀ ਢੰਗ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਉਹਦੇ ਤੋਂ ਰੋਕਿਆ ਜਾ ਰਿਹਾ। ਦਰਅਸਲ ਰੋਕਣ ਨਾਲੋਂ ਵੀ ਜਿਹੜਾ ਵੱਡਾ ਕੰਮ ਹੈਗਾ ਉਹ ਸਾਰਾ ਮੈਨੂੰ ਅਗਲੀਆਂ ਚੋਣਾਂ 'ਤੇ ਜਾਪਦਾ, ਅਗਲੀਆਂ ਚੋਣਾਂ ਨੂੰ ਮੁੱਖ ਰੱਖ ਕੇ ਜਿਹੜਾ ਇਹ ਕੰਮਕਾਜ ਕੀਤਾ ਜਾ ਰਿਹਾ ਤੇ ਇਹਦੇ ਕੀ ਨਤੀਜੇ ਨਿਕਲਣਗੇ। ਠੀਕ ਹੈ, ਇਹਨਾਂ ਅਰੈਸਟ ਕੀਤਾ, ਅਰੈਸਟ ਹੋਣ 'ਚ ਬੀਜੇਪੀ ਨੂੰ ਕੋਈ ਇਤਰਾਜ਼ ਨਹੀਂ ਸੀਗਾ। ਉਹ ਉਹਨਾਂ ਦਾ ਇਹੀ ਆ ਵੀ ਉਹਨਾਂ ਨੂੰ ਪਬਲਿਸਿਟੀ ਜਿਹੜੀ ਆ ਉਹ ਮੀਡੀਆ 'ਚ ਮਿਲ ਰਹੀ ਹੈ ਤੇ ਪਬਲਿਸਿਟੀ ਉਹ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਪ੍ਰਚਾਰ ਉਹਨਾਂ ਦਾ ਹੋਵੇ।
ਹੂੰ ਜੀ ਜੀ
ਹੋਰ ਪ੍ਰਚਾਰ ਅਜੇ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਨਹੀਂ ਉਸ ਪੱਧਰ 'ਤੇ ਲੱਗੀਆਂ, ਪਰ ਉਹਨਾਂ ਨੇ ਆਪਣਾ ਕੰਮਕਾਜ, ਜਿਹੜੀ ਮੇਰੀ ਜਾਣਕਾਰੀ ਆ, ਉਹਨਾਂ ਨੇ ਬਕਾਇਦਾ ਕੰਮਕਾਜ ਸ਼ੁਰੂ ਕਰ ਦਿੱਤਾ।
ਜੀ
ਉਹ ਪਿੰਡਾਂ ਦੇ ਵਿੱਚ ਕਿਹੜੇ ਵਸੋਂ ਰਹਿੰਦੀ ਹੈ, ਕਿਹੜੇ ਧਰਮ ਦੇ ਲੋਕ ਰਹਿੰਦੇ ਆ। ਇਸ ਤਰੀਕੇ ਦਾ ਉਹਨਾਂ ਕੰਮਕਾਜ ਜਿਹੜਾ ਸਾਰੇ ਪਿੰਡਾਂ ਦੇ ਵਿੱਚ ਆਪਣੇ ਵਲੰਟੀਅਰ ਭਰਤੀ ਕੀਤੇ ਜਾ ਰਹੇ ਆ, ਉਹਨਾਂ ਰਾਹੀਂ ਜਾਂ ਕੋਈ ਹੋਰ ਤਰੀਕਿਆਂ ਨਾਲ ਉਹ ਕੰਮਕਾਜ ਕਰ ਰਹੇ ਤੇ ਉਹਦੇ ਨਾਲ ਲੋਕਾਂ ਨੂੰ ਜੋੜਨ ਦੀ ਉਹਨਾਂ ਦੇ ਭਰਪੂਰ ਯਤਨ ਜਿਹੜੇ ਉਹ ਕਰ ਰਹੇ ਆ।
ਜੀ
ਉਹਦੇ ਵਿੱਚ ਇੱਕ ਸਕੀਮ ਇਹ ਵੀ ਆ ਵੀ ਡਾਟਾ ਇਕੱਠਾ ਕਰੋ, ਲੋਕਾਂ ਤੋਂ ਜਾਣਕਾਰੀ ਲਓ, ਪਿੰਡ ਦੀ ਕੀ ਲੋੜ ਹੈ, ਪਿੰਡ ਦੇ ਵਿੱਚ ਕਿਸ ਕਿਸਮ ਦੇ ਮਸਲੇ ਨੇ, ਉਹ ਸਾਰੀ ਜਾਣਕਾਰੀ ਲੈ ਕੇ ਅੱਗੇ ਉਹਨਾਂ ਦਾ ਵਧਣ ਦਾ ਪ੍ਰੋਗਰਾਮ।
ਜੀ
ਉਹ ਚੋਣਾਂ ਦੀ ਮੇਰੇ ਖਿਆਲ ਮੈਨੂੰ ਜ਼ਿਆਦਾ ਵੱਡੀ ਪੱਧਰ 'ਤੇ ਲੱਗਦਾ ਕਿ ਉਹ ਸਤਾਈ ਦੀਆਂ ਚੋਣਾਂ ਦੀ ਤਿਆਰੀ 'ਚ ਜੁਟ ਗਏ।
ਬਿਲਕੁਲ, ਕਿਸੇ ਵੀ ਤਰੀਕੇ ਦੇ ਨਾਲ ਭਾਜਪਾ ਦੀ ਇਸ ਵਾਰ ਕੋਸ਼ਿਸ਼ ਤਾਂ ਜ਼ਰੂਰ ਹੈ ਕਿ ਉਹ ਇਕੱਲੇ ਹੀ ਇਸ ਵਾਰ ਚੋਣਾਂ ਲੜ ਕੇ ਜਿਹੜਾ ਹੈ ਸਰਕਾਰ ਬਣਾ ਪਾਵੇ। ਖੈਰ, ਇਹ ਜਿਹੜਾ ਕਹਿ ਸਕਦੇ ਹਾਂ ਕਿ ਇਹ ਪਾਰਟਿਕੂਲਰ ਹੱਕ ਜਾਂ ਫਿਰ ਇਹ ਸਿਹਰਾ ਜਿਹੜਾ ਸਜਾਉਣਾ ਹਾਲੇ ਬੀਜੇਪੀ ਦੇ ਲਈ ਥੋੜ੍ਹਾ ਜਿਹਾ ਔਖਾ ਜ਼ਰੂਰ ਲੱਗਦਾ ਪਿਆ, ਪਰ ਖੈਰ ਹਜੇ ਕਰੀਬ ਡੇਢ ਸਾਲ ਦਾ ਸਮਾਂ ਹੈ, ਕੁਝ ਵੀ ਹੋ ਸਕਦਾ, ਸਮੀਕਰਨ ਬਣ ਸਕਦੇ ਨੇ। ਦੂਜੇ ਪਾਸੇ ਜੇਕਰ ਆਪਾਂ
ਨਹੀਂ, ਇੱਥੇ ਮੈਂ ਤੈਨੂੰ ਰੋਕਦਾ। ਦੇਖੋ, ਬੀਜੇਪੀ ਪੰਜਾਬ ਦੇ ਪ੍ਰਧਾਨ ਜਿਹੜੇ ਹੈ ਸੁਨੀਲ ਜਾਖੜ, ਉਹ ਕਹਿ ਚੁੱਕੇ ਆ ਵੀ ਅਸੀਂ ਆਉਂਦੀਆਂ ਚੋਣਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਸਾਡਾ ਅਕਾਲੀ ਦਲ ਨਾਲ ਗੱਠਜੋੜ ਹੋਵੇ।
ਜੀ ਜੀ ਬਿਲਕੁਲ।
ਇਸ ਗੱਲ ਨੂੰ ਲੈ ਕੇ ਚਰਚਾ ਵੀ ਕਿਹੜੇ ਅਕਾਲੀ ਦਲ ਨਾਲ, ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਨਾਲ ਜਾਂ ਸੁਖਬੀਰ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਨਾਲ, ਇਹ ਤਾਂ ਵਕਤ ਦੱਸੇਗਾ ਕਿਹਦੇ ਨਾਲ ਹੁੰਦਾ। ਉਹਨਾਂ ਦੀ ਕੋਸ਼ਿਸ਼ ਇਸ ਕਿਸਮ ਦੀ ਇਸ਼ਾਰੇ ਮਿਲ ਰਹੇ ਹੈ, ਇਸ ਕਿਸਮ ਦੇ ਸੰਕੇਤ ਮਿਲ ਰਹੇ ਹੈ, ਉਹ ਚਾਹੁੰਦੇ ਕਿ ਦੋਨਾਂ ਹੀ ਅਕਾਲੀ ਦਲਾਂ ਨਾਲ ਕੀਤਾ ਜਾਵੇ। ਦੋਨਾਂ ਅਕਾਲੀ ਦਲਾਂ ਨਾਲ ਜੇ ਇਕੱਠ ਕਰਨਾ, ਕੀ ਦੋਨਾਂ ਅਕਾਲੀ ਦਲਾਂ ਦੇ ਵਿੱਚ ਏਕਤਾ ਹੋਏਗੀ ਪਹਿਲਾਂ, ਕੀ ਕਦਮ ਹੋਏਗਾ?
ਜੀ
ਸੋ ਇਹ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਖੜ੍ਹੇ ਨੇ। ਪਰ ਬੀਜੇਪੀ ਦੀ ਬੀਜੇਪੀ ਨੂੰ ਇਸ ਗੱਲ ਦਾ ਗਿਆਨ ਹੈ ਵੀ ਇਕੱਲੇ ਤੌਰ 'ਤੇ ਪੰਜਾਬ ਦੇ ਵਿੱਚ ਜਿੱਤਿਆ ਜਿੱਤ ਨਹੀਂ ਸਕਦੇ, ਜਿੱਤਣ ਦੇ ਲਈ ਉਹਨਾਂ ਨੂੰ ਅਕਾਲੀ ਦਲ ਦੀ ਲੋੜ ਹੈਗੀ। ਇਸ ਕਰਕੇ ਉਹਨਾਂ ਦੇ ਜਿਹੜੇ ਪੰਜਾਬ ਦੇ ਪ੍ਰੈਜ਼ੀਡੈਂਟ ਆ ਉਹ ਇਸ ਕਿਸਮ ਦੇ ਯਤਨ ਉਹਨਾਂ ਕਰਤੇ ਆ ਸ਼ੁਰੂ ਵੀ ਅਸੀਂ ਅਕਾਲੀਆਂ ਨਾਲ ਸਮਝੌਤਾ ਕਰਾਂਗੇ। ਇਸ ਤਰੀਕੇ ਦੀ ਮੈਨੂੰ ਲੱਗਦਾ ਇਹ ਸਮਝੌਤਾ ਹੁੰਦਾ ਕਿ ਨਹੀਂ ਹੁੰਦਾ, ਪਰ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਅਕਾਲੀ ਦਲ ਆ ਉਹ ਲਾਜ਼ਮੀ ਉਸ ਪਾਸੇ ਵੱਲ ਨੂੰ ਵਧੇਗਾ।
ਜੀ
ਸੁਖਬੀਰ ਬਾਦਲ ਦੇ ਅਕਾਲੀ ਦਲ ਦਾ ਕੀ ਬਣਦਾ ਇਹ ਕਹਿਣਾ ਹਾਲ ਦੀ ਘੜੀ ਮੁਸ਼ਕਲ ਹੈ।
ਕਿਉਂਕਿ ਜੇਕਰ ਆਪਾਂ ਇਹਨੂੰ ਦੇਖੀਏ ਤਾਂ ਮੀਡੀਆ ਦੇ ਵਿੱਚ ਕਈ ਵਾਰ ਸਟੇਟਮੈਂਟ ਜਿਹੜੀਆਂ ਨੇ ਸਿੱਧੇ ਤੌਰ ਦੇ ਉੱਤੇ ਵੀ ਸੁਨੀਲ ਜਾਖੜ ਦੇ ਚੁੱਕੇ ਨੇ ਕਿ ਇਹ ਹੁਣ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ ਕਿ ਅਕਾਲੀ ਭਾਜਪਾ ਵਿਚਾਲੇ ਗੱਠਜੋੜ ਹੋਵੇ। ਪਰ ਆਪਾਂ ਜੇਕਰ ਸੁਖਬੀਰ ਬਾਦਲ ਦੀ ਗੱਲ ਕਰੀਏ ਤਾਂ ਸਰਦਾਰ ਸੁਖਬੀਰ ਬਾਦਲ ਦੇ ਵੱਲੋਂ ਹਾਲੇ ਤੱਕ ਕੋਈ ਆਫੀਸ਼ੀਅਲ ਸਟੇਟਮੈਂਟ ਜਿਹੜੀ ਹੈ ਦੇਣ ਤੋਂ ਬਚਿਆ ਜਾਂਦਾ ਰਿਹਾ, ਕਿਉਂਕਿ ਬਹੁਤ ਵਾਰ ਮੀਡੀਆ ਵੱਲੋਂ ਉਹਨਾਂ ਨੂੰ ਇਹ ਸਵਾਲ ਜਿਹੜਾ ਜ਼ਰੂਰ ਪੁੱਛ ਲਿਆ ਜਾਂਦਾ ਹੈ ਕਿ ਤੁਸੀਂ ਕਿੱਦਾਂ ਦੇਖਦੇ ਹੋ ਗੱਠਜੋੜ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਉਹ ਗੋਲਮੋਲ ਆਨਸਰ ਦਿੰਦੇ ਆ। ਫਿਲਹਾਲ ਉਹ ਕੁਝ ਕਹਿੰਦੇ ਹੋਏ ਨਜ਼ਰ ਨਹੀਂ ਆ ਰਹੇ। ਦੂਜੇ ਪਾਸੇ ਇਹ ਜਿਹੜਾ ਇਹ ਮੁੱਦਾ ਹੈ, ਦੂਜਾ ਜਿਹੜਾ ਨਵਾਂ ਅਕਾਲੀ ਦਲ ਖੜਿਆ ਹੈ, ਇਸ ਨੂੰ ਲੈ ਕੇ ਵੀ ਇਹ ਵੀ ਵਾਰ-ਵਾਰ ਗੱਲਾਂ ਆ ਰਹੀਆਂ ਨੇ ਕਿ ਉਹ ਤਾਂ ਕੇਂਦਰ ਸਰਕਾਰ ਦੇ ਵੱਲੋਂ ਹੀ ਇਹ ਸਾਰਾ ਕੁਝ ਢਵੰਜ ਜਿਹੜਾ ਰਚਿਆ ਜਾ ਰਿਹਾ ਹੈ। ਖੈਰ, ਹੁਣ ਮੌਕੇ ਦੇ ਉੱਤੇ ਕਈ ਵਾਰ ਅਜਿਹਾ ਦੇਖਿਆ ਹੀ ਜਾਂਦਾ ਹੈ ਕਿ ਚੋਣਾਂ ਦੇ ਨੇੜੇ ਬਹੁਤ ਕੁਝ ਦਲ ਬਦਲ ਦੇਖੇ ਜਾਂਦੇ ਆ, ਕੁਝ ਲੋਕ ਇਕੱਠੇ ਹੋ ਜਾਂਦੇ ਨੇ, ਜਿਹੜੇ ਪਹਿਲਾਂ ਇਕੱਠੇ ਹੁੰਦੇ ਨੇ ਉਹ ਜੁਦਾ ਹੋ ਜਾਂਦੇ ਨੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਗੱਲ ਆਪਾਂ ਜਿਵੇਂ ਕੇਂਦਰ ਸਰਕਾਰ ਦੀ ਕਰ ਰਹੇ ਸੀ, Punjab ਸਰਕਾਰ ਦੀ ਕਰ ਰਹੇ ਸੀ, ਤੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਜਿਹੜੇ ਨੇ ਸਰਕਾਰਾਂ ਦੇ ਵੱਲੋਂ ਜ਼ਰੂਰ ਕੀਤੇ ਜਾਂਦੇ ਨੇ, ਪਰ ਹੁਣ ਜੇ ਜਿਸ ਤਰੀਕੇ ਦੇ ਨਾਲ ਜਲਥਲ ਹੋਇਆ ਅੱਜ ਦੇਖਿਆ ਅਸੀਂ, ਪੰਜਾਬ ਲੰਘੇ ਕੁਝ ਦਿਨਾਂ ਤੋਂ ਹੀ ਦੇਖ ਰਹੇ ਹਾਂ, ਚਾਹੇ ਉਹ ਬਿਆਸ ਦਰਿਆ ਤੋਂ ਪਾਣੀ ਛੱਡਣ ਜਾਣ ਦਾ ਉਹ ਕਾਰਨ ਹੋਵੇ ਜਾਂ ਫਿਰ ਇਸ ਤੋਂ ਇਲਾਵਾ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੀ ਘਟਨਾ ਆਪਾਂ ਦੇਖੀ ਹੈ, ਕਿਸ ਤਰੀਕੇ ਦੇ ਨਾਲ ਧਾਹਾਂ ਮਾਰ ਕੇ ਰੋਂਦੇ ਹੋਏ ਆਪਾਂ ਦੇਖੇ ਨੇ ਕਿਸਾਨ। ਹਰ ਸਾਲ ਸਰ ਦੇਖਦੇ ਹਾਂ ਆਪਾਂ ਕਿ ਅਜਿਹੇ ਜਿਹੜੇ ਨੇ ਮੰਜ਼ਰ ਦੇਖਦੇ ਨੇ, ਤਬਾਹੀ ਦੇ ਖੌਫਨਾਕ ਮੰਜ਼ਰ ਹੁੰਦੇ ਨੇ। ਹਿਮਾਚਲ ਤੋਂ ਸ਼ੁਰੂ ਹੁੰਦਾ ਇਹ ਕੰਮ ਤੇ ਹੌਲੀ ਹੌਲੀ ਪੰਜਾਬ ਤੱਕ ਆ ਜਾਂਦਾ ਹੈ। ਚਾਹੇ ਉੱਥੇ ਤਾਸ਼ ਦੇ ਪੱਤਿਆਂ ਵਾਂਗੂ ਬਿਲਡਿੰਗਾਂ ਰੁੜਦੀਆਂ ਹੋਈਆਂ ਦੇਖ ਲਈਏ, ਲੋਕਾਂ ਦੇ ਘਰ ਰੁੜਦੇ ਹੋਏ ਦੇਖ ਲਈਏ, ਜਾਂ ਫਿਰ ਪੰਜਾਬ ਦੇ ਵਿੱਚ ਫਸਲਾਂ ਤਬਾਹ ਹੁੰਦੀਆਂ ਹੋਈਆਂ ਦੇਖ ਲਈਏ, ਲੋਕਾਂ ਦੇ ਘਰ ਜਾਂਦੇ ਹੋਏ ਦੇਖ। ਹਰ ਸਾਲ ਇਹ ਹੋਣ ਦੇ ਬਾਵਜੂਦ ਇੰਨੇ ਸਾਲ ਹੋ ਗਏ, ਕਿਉਂ ਸਰਕਾਰਾਂ ਦੇ ਵੱਲੋਂ ਅਜਿਹਾ ਕੋਈ ਪੱਕਾ ਹੱਲ ਨਹੀਂ ਲੱਭਿਆ ਜਾ ਸਕਿਆ?
ਦੇਖੋ, ਇਸ ਵਾਰੀ ਜਿਹੜੇ ਹੜ੍ਹ ਹਨ, ਹੜ੍ਹ ਉੱਨੀ ਸੌ ਅਠਾਸੀ 'ਚ ਆਏ ਸੀ, ਤਰਾਨਵੇਂ 'ਚ ਆਏ ਸੀ, ਉਹ ਤੋਂ ਬਾਅਦ ਥੋੜ੍ਹੇ ਬਾਲੇ ਬਾਅਦ 'ਚ ਵੀ ਆਏ, ਪਰ ਇਸ ਵਾਰੀ ਦੇ ਹੜ੍ਹ ਜਿਹੜੇ ਆ ਇਹ ਲੱਗਦਾ ਕਿ ਪੰਜਾਬ ਦੀ ਵਿਆਪਕ ਤਬਾਹੀ ਦਾ ਕਾਰਨ ਬਣ ਰਹੇ ਨੇ।
ਹੂੰ
ਰਾਵੀ ਦੇ ਵਿੱਚ ਪਾਣੀ ਭਰਿਆ ਹੋਇਆ, ਜਿਹੜਾ ਰਣਜੀਤ ਸਾਗਰ ਡੈਮ ਹੈ ਮੇਰੇ ਉਹਦੇ ਤੋਂ ਪਾਣੀ ਛੱਡਿਆ ਗਿਆ, ਕੱਲ੍ਹ ਪਾਣੀ ਛੱਡ ਦਿੱਤਾ ਗਿਆ, ਇਵੇਂ ਭਾਖੜਾ ਨੰਗਲ ਤੋਂ ਪਾਣੀ ਛੱਡਿਆ ਗਿਆ।
ਜੀ
ਜਿਹੜਾ ਇੱਕ ਪਾਸੇ ਰਾਵੀ ਹੈ, ਫਿਰ ਜਿਹੜੇ ਦੂਜੇ ਦਰਿਆ ਨੇ ਉਹਦੇ ਆਲੇ ਦੁਆਲੇ ਲੱਗਦੇ ਛੋਟੇ ਦਰਿਆ ਨੇ, ਉਹਨਾਂ ਸਾਰਿਆਂ 'ਚ ਪਾਣੀ ਭਰਿਆ ਹੋਇਆ। ਅਸੀਂ ਦੇਖੀਏ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ, ਗੁਰਦਾਸਪੁਰ ਤੋਂ ਅੱਗੇ ਅੰਮ੍ਰਿਤਸਰ, ਇਹ ਸਾਰੇ ਪਾਸੇ ਪਾਣੀ ਜਿਹੜਾ ਨਾ, ਇੱਕ ਪਾਸੇ ਰਾਵੀ ਦਾ ਉੱਪਰੋਂ ਪਾਣੀ ਆ ਰਿਹਾ, ਦੂਜੇ ਪਾਸੇ ਜਿਹੜਾ ਸਤ ਬਿਆਸ ਦਰਿਆ, ਦੂਜਾ ਬਿਆਸ ਦਰਿਆ ਲੱਗਦਾ, ਉਹਦੇ 'ਚ ਵੀ ਪਾਣੀ ਜਿਹੜਾ ਆ ਰਿਹਾ। ਅਤੇ ਇਹ ਅੱਗੇ ਆ ਜਾਂਦਾ ਸਤਲੁਜ, ਸਤਲੁਜ ਦੇ ਵਿੱਚ ਵੀ ਪਾਣੀ ਜਿਹੜਾ ਉੱਪਰ ਨੂੰ ਚੱਲ ਰਿਹਾ।
ਜੀ
ਅਤੇ ਆਹ ਸਾਡਾ ਘੱਗਰ ਦਰਿਆ, ਇਹਦੇ ਵੀ ਜਿਹੜਾ ਬੰਨ੍ਹ ਹੈ ਸਰਦੂਲਗੜ੍ਹ ਦੇ ਨੇੜੇ ਤੇੜੇ ਟੁੱਟ ਗਿਆ, ਉਹਦੇ 'ਚ ਵੀ ਪਾਣੀ ਫਿਰ ਰਿਹਾ। ਇਸ ਕਰਕੇ ਪੰਜਾਬ ਦੇ ਸਾਰੇ ਪਾਸੇ ਜਿਹੜਾ ਪਾਣੀ ਜਿਹੜਾ ਫਿਰ ਰਿਹਾ, ਹੜ੍ਹਾਂ ਦਾ ਪਾਣੀ ਜਿਹੜਾ ਵੱਧ ਰਿਹਾ। ਅਜੇ ਜਦੋਂ ਇਹ ਡੈਮਾਂ ਦਾ ਪਾਣੀ ਛੱਡਿਆ ਹੋਇਆ ਅੱਗੇ ਤੱਕ ਜਾਏਗਾ, ਉਦੋਂ ਹਾਲਤ ਹੋਰ ਮਾੜੀ ਬਣੇਗੀ। harike pattan ਜਦੋਂ ਇਹ ਪਾਣੀ ਇਕੱਠਾ ਹੋਏਗਾ, ਇਹ ਸਾਡੇ ਹੀ ਨਹੀਂ, ਇਹ ਪਾਕਿਸਤਾਨ ਦੇ ਵਿੱਚ ਵੀ ਮਾਰ ਕਰੇਗਾ। ਇਹ ਪਾਣੀ ਅੱਗੇ ਰਾਜਸਥਾਨ ਨੂੰ ਵੀ ਜਾਏਗਾ। ਅਜੇ ਦੇਖਣਾ ਇਹ ਹੋਏਗਾ ਕਿ ਪਾਣੀ ਜਿਹੜਾ ਹੋਰ ਕਿੰਨਾ ਛੱਡਿਆ ਜਾਣਾ। ਦੂਜੀ ਜਿਹੜੀ ਗੱਲ ਹੈਗੀ ਕਿ ਜਿਹੜੇ ਮੀਂਹ ਨੇ ਉਹ ਲਗਾਤਾਰ ਪੈ ਰਹੇ ਆ।
ਜੀ।
ਪਿਛਲੇ ਚਾਰ ਦਿਨਾਂ ਤੋਂ ਮੀਂਹ ਪੰਜਾਬ ਦੇ ਵਿੱਚ ਪੈ ਰਿਹਾ, ਅਗਲੇ ਵੀ ਤਿੰਨ ਚਾਰ ਦਿਨ ਮੀਂਹ ਹੋਰ ਪੈਣ ਦੀ ਸੰਭਾਵਨਾ ਹੈਗੀ।
ਜੀ।
ਮੌਸਮ ਵਿਭਾਗ ਦਾ ਕਹਿਣਾ ਵੀ ਇਹ ਮੀਂਹ ਅਗਲੇ ਦਿਨ ਵੀ ਜਾਰੀ ਰਹਿਣਗੇ। ਜੇ ਮੀਂਹ ਇੱਕ ਪਾਣੀ ਛੱਡ ਰਹੇ ਹੋ, ਪਾਣੀ ਛੱਡਿਆ ਜਾ ਰਿਹਾ, ਦੂਜੇ ਪਾਸੇ ਮੀਂਹ ਪੈ ਰਹੇ ਨੇ, ਇਹਨਾਂ ਦੋਨਾਂ ਨਾਲ ਸਥਿਤੀ ਜਿਹੜੀ ਆ ਉਹ ਬੜੀ ਮਾੜੀ ਹੁੰਦੀ ਜਾ ਰਹੀ ਹੈ। ਕਿੰਨੇ ਬੰਨ੍ਹ ਜਿਹੜੇ ਟੁੱਟ ਗਏ, ਲੋਕ ਕੋਸ਼ਿਸ਼ ਕਰ ਰਹੇ ਕਿ ਬੰਨ੍ਹ ਲਾਏ ਜਾਣ, ਧੁੱਸੀ ਦੇ ਬੰਨ੍ਹ ਜਿਹੜੇ ਆ ਉਹ ਐਡਵਾਂਸ ਬੰਨ੍ਹ ਜਿਹੜੇ ਬਣਾਏ ਉਹ ਟੁੱਟ ਰਹੇ ਨੇ, ਉਹਦੇ ਨਾਲ ਅਨੇਕਾਂ ਪਿੰਡ ਜਿਹੜੇ ਉਹ ਖਤਰੇ ਦੀ ਮਾਰ ਹੇਠ ਆ ਰਹੇ ਆ।
ਜੀ ਜੀ ਜੀ।
ਅਜਨਾਲੇ ਵਿੱਚ ਅਨਾਉਂਸਮੈਂਟ ਹੋ ਚੁੱਕੀ ਆ, ਐਲਾਨ ਹੋ ਗਿਆ ਵੀ ਜਿਹੜੇ ਨੀਵੇਂ ਪਿੰਡਾਂ ਦੇ ਲੋਕ ਆ ਉਹ ਸੁਰੱਖਿਅਤ ਥਾਵਾਂ ਦੇ ਉੱਪਰ ਚਲੇ ਜਾਣ।
ਜੀ।
ਇਹ ਜਿਹੜੀ ਹਾਲਤ ਆ ਸਾਰੇ ਪਾਸੇ ਹੈਗੀ। ਇੱਧਰੋਂ ਮੋਰਿੰਡੇ ਵਾਲੇ ਪਾਸੇ ਤੋਂ ਲੈ ਕੇ ਉਹ ਅਜਨਾਲਾ ਬਾਰਡਰ ਨਾਲ ਲੱਗਦਾ, ਉਹ ਉਹਦੇ ਤੋਂ ਇਲਾਵਾ ਹੋਰ ਕਈ ਪਿੰਡ ਜਿਹੜੇ ਆ ਉੱਥੇ ਲੱਗਦੇ, ਜਿਹੜੇ ਨੇੜੇ ਨੇੜੇ ਹੈਗੇ, ਸਾਰੇ ਪਾਸੇ ਪਾਣੀ ਦੀ ਕਾਫੀ ਭਰਮਾਰ ਹੈਗੀ ਆ।
ਜੀ।
ਮਤਲਬ ਉਹਦੇ ਨਾਲ ਫਸਲਾਂ ਵੀ ਮਰਨਗੀਆਂ ਅਤੇ ਬਹੁਤ ਸਾਰੇ ਥਾਵਾਂ ਦੇ ਉੱਪਰ ਪਾਣੀ ਪਿੰਡਾਂ ਦੇ ਵਿੱਚ ਜਿਹੜਾ ਉਹ ਲੱਖ ਲੱਖ ਤੋਂ ਉੱਪਰ ਹੋ ਗਿਆ।
ਜੀ।
ਅਤੇ ਇਹ ਜਿਹੜੀ ਸਥਿਤੀ ਹੈ ਮਾੜੀ ਹੈਗੀ ਹੈ। ਇਹ ਹੜ੍ਹ ਆਉਂਦੇ ਕਿਉਂ ਆ? ਕਿਉਂਕਿ ਇਹ ਪੰਜਾਬ ਦੇ ਵਿੱਚ ਹੁਣ ਇਹ ਵੀ ਸਥਿਤੀ ਹੈਗੀ ਹੈ ਕਿ ਨਵੀਆਂ ਸੜਕਾਂ ਵੀ ਬਣੀਆਂ, ਉਹ ਕਈ ਥਾਵਾਂ ਦੇ ਉੱਪਰ ਸੜਕਾਂ ਜਿਹੜੀਆਂ ਉਹ ਜ਼ਮੀਨ ਨੂੰ ਉੱਚੀਆਂ ਨੇ, ਉਹਦਾ ਜਿਹੜਾ ਸਿਸਟਮ ਹੋਣਾ ਚਾਹੀਦਾ ਸੀ ਉਹ ਬਣਿਆ ਬਣਾਇਆ ਨਹੀਂ ਗਿਆ। ਜਿੱਥੇ ਉਹਨਾਂ ਦੇ ਵਿੱਚ ਸਾਈਫਨ ਹੋਣੇ ਚਾਹੀਦੇ, ਡਰੇਨਾਂ ਬਣਨੀਆਂ ਚਾਹੀਦੀਆਂ ਸੀ, ਉਹਨਾਂ 'ਚ ਪਾਣੀ ਦੀ ਨਿਕਾਸੀ ਪ੍ਰੋਪਰ ਹੋਣੀ ਚਾਹੀਦੀ ਸੀ, ਉਹ ਨਹੀਂ ਹੈਗੀ। ਇਹ ਸਾਰਾ ਸਿਸਟਮ ਜਿਹੜਾ ਇਹਨੂੰ ਬਣਾਇਆ ਜਾਣਾ ਚਾਹੀਦਾ ਸੀ ਪਾਣੀ ਤੋਂ ਮਾਰ ਤੋਂ ਬਚਣ ਲਈ। ਇਸ ਤੋਂ ਪਹਿਲਾਂ ਜਦੋਂ ਹੜ੍ਹ ਆਉਣ ਤੋਂ ਪਹਿਲਾਂ, ਮੀਂਹ ਪੈਣ ਤੋਂ ਪਹਿਲਾਂ ਸਾਰੇ ਨਦੀ ਨਾਲਿਆਂ ਦੀ ਸਫਾਈ ਕਰਵਾਈ ਜਾਂਦੀ ਹੈ। ਉਹ ਸਫਾਈ ਦੇ ਵਿੱਚ ਵੀ ਅੜਿੱਕੇ ਨੇ, ਉਹ ਸਫਾਈ ਉਸ ਤਰੀਕੇ ਦੀ ਨਹੀਂ ਹੋ ਸਕੀ।
ਜੀ।
ਇਹਦੇ ਨਾਲ ਪਾਣੀ ਦੀ ਜਿਹੜਾ ਚੱਲਣ ਦਾ ਇੱਕ ਮਹਾਨ ਹੁੰਦਾ, ਪਾਣੀ ਜਿੱਧਰ ਨੂੰ ਜਾਣਾ ਹੁੰਦਾ, ਜੇ ਨਿਵਾਣ ਨੂੰ ਹੀ ਜਾਣਾ ਹੁੰਦਾ, ਉਹ ਜੇ ਸਫਾਈ ਹੋਵੇ ਤਾਂ ਉਹ ਜਲਦੀ ਨਿਕਲ ਜਾਂਦਾ, ਅਤੇ ਜੇ ਨਾ ਸਫਾਈ ਹੋਵੇ ਫਿਰ ਉਹਦੇ ਟਾਈਮ ਲੱਗਦਾ। ਹੁਣ ਜਿਹੜਾ ਪਾਣੀ ਉੱਪਰੋਂ ਡੈਮਾਂ ਤੋਂ ਉੱਪਰ ਛੱਡਿਆ ਜਾ ਰਿਹਾ, ਡੈਮ ਖਤਰੇ ਦੇ ਨਿਸ਼ਾਨ 'ਤੇ ਨੇ, ਉਹਨਾਂ ਨੂੰ ਹੋਰ ਪਾਣੀ ਉਹਨਾਂ 'ਚ ਰੋਕਿਆ ਨਹੀਂ ਜਾ ਸਕਦਾ। ਜੇ ਜ਼ਿਆਦਾ ਰੋਕਿਆ ਜਾਏਗਾ ਤਾਂ ਜੇ ਕੋਈ ਡੈਮ ਟੁੱਟ ਗਿਆ ਕੱਲ੍ਹ ਨੂੰ, ਤਾਂ ਉਹਦੇ ਨਾਲ ਆਫਤ ਹੋਰ ਵੱਡੀ ਆਏਗੀ। ਇਸ ਕਰਕੇ ਇਹ ਡੈਮਾਂ ਨੂੰ ਜਿਹੜਾ ਜਿਹੜੇ ਸਾਡੇ ਦਰਿਆ ਹੈ, ਜਿੱਥੇ ਥਾਵਾਂ 'ਤੇ ਕੋਈ ਥਾਵਾਂ 'ਤੇ ਇਹਨਾਂ ਨੂੰ ਚੈਨਲਾਈਜ਼ ਕੀਤਾ ਜਾਵੇ, ਉਹਦੇ ਨਾਲ ਕੋਈ ਫਾਇਦਾ ਹੋ ਸਕਦਾ। ਕਈ ਥਾਵਾਂ 'ਤੇ ਮਤਲਬ ਜਿਵੇਂ ਘੱਗਰ ਦਰਿਆ, ਦੇਵੀਗੜ੍ਹ ਦੇ ਵਿੱਚ ਇੱਕ ਪੁਲ ਸੀਗਾ, ਨਵਾਂ ਪੁਲ ਬਣਾਇਆ ਸੀ, ਪਹਿਲੇ ਨੂੰ ਤੋੜ ਦਿੱਤਾ ਗਿਆ।
ਜੀ।
ਉਹਦੇ ਨਾਲ ਉੱਥੇ ਜਿਹੜਾ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਆਉਂਦਾ ਹੁੰਦਾ ਸੀਗਾ, ਉਹਦੇ 'ਚ ਕਈ ਪਿੰਡਾਂ 'ਚ ਖਤਰਾ ਘੱਟ ਗਿਆ। ਪਰ ਉਹ ਖਤਰਾ ਜਿਹੜਾ ਕੇਵਲ ਪਟਿਆਲੇ ਜ਼ਿਲ੍ਹੇ ਦੇ ਜਿਹੜੇ ਉਹ ਕੁਝ ਪਿੰਡ ਨੇ ਉਹਨਾਂ 'ਚ ਘਟਿਆ। ਅੱਗੇ ਜਾ ਕੇ ਪਾਣੀ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਫਿਰ ਮਾਰ ਕਰਦਾ। ਮਾਨਸਾ ਤੋਂ ਬਾਅਦ ਜਿਹੜਾ ਇਹ ਜਿਹੜਾ ਆਪਣੇ ਹਰਿਆਣੇ ਦੇ ਜ਼ਿਲ੍ਹੇ ਨੇ, ਸਿਰਸਾ ਹੈ, ਫਤਿਹਾਬਾਦ, ਉੱਧਰ ਵੀ ਮਾਰ ਕਰਦਾ। ਇਸ ਕਰਕੇ ਇਹਦੇ ਬਾਰੇ ਮੈਨੂੰ ਮਤਲਬ ਜਿਵੇਂ ਕੰਨ ਪੱਕ ਜਾਂਦੇ ਨਾ, ਅਨੇਕਾਂ ਸਾਲ ਹੋ ਗਏ ਸੁਣਦਿਆਂ ਕਿ ਅਸੀਂ ਘੱਗਰ ਦਰਿਆ ਨੂੰ ਚੈਨਲਾਈਜ਼ ਕਰਾਂਗੇ, ਘੱਗਰ ਦਰਿਆ ਦਾ ਪਾਣੀ ਅਸੀਂ ਇਕੱਠਾ ਕਰਾਂਗੇ, ਇੱਥੇ ਝੀਲਾਂ ਬਣਾਵਾਂਗੇ, ਅੱਜ ਤੱਕ ਕੁਛ ਵੀ ਨਹੀਂ ਹੋਇਆ। ਮਤਲਬ ਇਹ ਹਾਲਤ ਹੈਗੀ ਸਾਡੀਆਂ ਸਰਕਾਰਾਂ ਦੀ। ਮੈਂ ਇੱਕ ਸੀਗਾ ਮੀਟਿੰਗ ਜਿਹੜੀ ਕੇਂਦਰ ਸਰਕਾਰ ਦੀ ਵਿਗਿਆਨ ਭਵਨ ਦੇ ਵਿੱਚ, ਉਹਦੇ 'ਤੇ ਇੱਕ ਇਹ ਡਿਬੇਟ ਚੱਲ ਰਹੀ ਸੀਗੀ, ਮਤਲਬ ਸੈਮੀਨਾਰ ਸੀਗਾ ਵੀ ਇਹ ਦਰਿਆ ਨੂੰ ਕਿਵੇਂ ਚੈਨਲਾਈਜ਼ ਕੀਤਾ ਜਾਵੇ। ਇਹ ਕੇਂਦਰ ਸਰਕਾਰ ਦਾ ਇਹ ਕਹਿਣਾ ਸੀ ਵੀ ਪੈਸੇ ਅਸੀਂ ਦੇਵਾਂਗੇ, ਅਸੀਂ ਚਲਾਵਾਂਗੇ। Punjab ਸਰਕਾਰ ਦਾ ਕਹਿਣਾ ਸੀ ਵੀ ਪੈਸੇ ਸਾਨੂੰ ਦਿਓ, ਅਸੀਂ ਕਰਾਂਗੇ। ਉਹ ਅਲਟੀਮੇਟਲੀ ਉਹ ਪ੍ਰੋਜੈਕਟ ਕਿਸੇ ਕਿਨਾਰੇ ਨਹੀਂ ਲੱਗਿਆ। ਇਸ ਤਰੀਕੇ ਨਾਲ ਨੁਕਸਾਨ ਇਵੇਂ ਦੇ ਹੁੰਦੇ ਆ। ਇਹਨਾਂ ਨੁਕਸਾਨਾਂ ਤੋਂ ਬਚਣ ਲਈ ਕੋਈ ਵਿਆਪਕ ਜਿਹੜੀ ਆ ਉਹ ਬਣਨੀ ਚਾਹੀਦੀ ਸਕੀਮ। ਹੁਣ ਜਦੋਂ ਪਾਣੀ ਨਹੀਂ ਸੀ ਪਹਿਲਾਂ, ਮਤਲਬ ਹਰਿਆਣਾ ਪਾਣੀ ਮੰਗ ਰਿਹਾ ਸੀਗਾ, ਹੁਣ ਪੰਜਾਬ ਦੇ ਵਿੱਚ ਚਾਰੇ ਪਾਸੇ ਪਾਣੀ ਫਿਰ ਰਿਹਾ।
ਜੀ
ਹੁਣ ਹਰਿਆਣਾ ਤੇ ਰਾਜਸਥਾਨ ਨੂੰ ਵੀ ਇਸ ਮਾਮਲੇ 'ਚ ਕਹਿਣਾ ਚਾਹੀਦਾ ਵੀ ਕੀ ਕੀਤਾ ਜਾਵੇ ਇਸ ਪਾਣੀ ਦਾ, ਇਹਨੂੰ ਪਾਣੀ ਨੂੰ ਕਿੱਥੇ ਲਿਜਾਇਆ ਜਾਵੇ। ਇਹ ਕੁਦਰਤ ਦੀ ਕਰੋਪੀ ਹੈ, ਇਹਦੇ ਤੋਂ ਬਚਣ ਲਈ ਜਿਹੜੇ ਕਦਮ ਚੁੱਕੇ ਜਾਣੇ ਚਾਹੀਦੇ ਸੀਗੇ ਉਹ ਕਦਮ ਨਹੀਂ ਚੁੱਕੇ ਗਏ, ਜਿਨ੍ਹਾਂ ਕਰਕੇ ਲੋਕਾਂ ਨੂੰ ਇਸ ਆਫਤ ਦਾ ਜਿਹੜਾ ਉਹ ਸਾਹਮਣਾ ਕਰੇ ਕਰਨਾ ਪੈ ਰਿਹਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਇਹ ਆਫਤ ਬਹੁਤ ਵੱਡੀ ਬਣ ਸਕਦੀ ਹੈ। ਜਿੰਨਾ ਕੁ ਪਾਣੀ ਉੱਪਰੋਂ ਛੱਡਿਆ ਜਾਏਗਾ ਉਹਦੇ ਨਾਲ harike pattan ਜਿੱਥੇ ਦੋਨੇ ਦਰਿਆ ਸਤਲੁਜ ਤੇ ਬਿਆਸ ਇਕੱਠੇ ਹੁੰਦੇ ਆ, ਉੱਥੇ ਦੀ ਕੀ ਸਥਿਤੀ ਹੋਏਗੀ ਦੇਖਣ ਵਾਲੀ ਹੋਏਗੀ। ਤੇ ਇਹ ਪਾਣੀ ਕਿੱਧਰ ਨੂੰ ਕੱਢਿਆ ਜਾਵੇ। ਮਤਲਬ ਇੱਕ ਵਾਰੀ ਇਹ ਬਣਿਆ ਸੀ ਵੀ ਜਿਹੜੀ ਇਹ ਪਾਕਿਸਤਾਨ ਨਾਲ ਸਾਡਾ ਇਲਾਕਾ ਲੱਗਦਾ, ਉੱਥੇ ਪਤਾ ਹੀ ਨਹੀਂ ਸੀ ਬਾਰਡਰ ਕਿੱਥੇ ਹੈ। ਉੱਥੇ ਇੱਕ ਦਾ ਟ੍ਰਿਬਿਊਨ ਹੈਡਿੰਗ ਲੱਗਾ ਨੋ ਮੈਨਜ਼ ਲੈਂਡ, ਵੀ ਇਹ ਹੁਣ ਕੋਈ ਨਹੀਂ ਕਹਿ ਸਕਦਾ ਵੀ ਕਿਹਦੀ ਜ਼ਮੀਨ ਹੈ, ਇਹ ਸਾਡੀ ਹੈ ਕਿ ਪਾਕਿਸਤਾਨ ਦੀ ਹੈ। ਇਹੋ ਜਿਹੀ ਸਥਿਤੀ ਜਿਹੜੀ ਬਣਨ ਜਾ ਰਹੀ ਹੈ। ਇਸ ਸਥਿਤੀ ਨੂੰ ਬਣਨ ਤੋਂ ਰੋਕਣ ਲਈ ਕੇਂਦਰ ਸਰਕਾਰ ਨੂੰ ਵੀ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ, ਐਨ ਡੀ ਆਰ ਐਫ ਦੀਆਂ ਟੀਮਾਂ ਪੰਜਾਬ 'ਚ ਭੇਜਣੀਆਂ ਚਾਹੀਦੀਆਂ ਤਾਂ ਕਿ ਲੋਕਾਂ ਦੇ ਨੁਕਸਾਨ ਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ। ਅਜੇ ਤਾਂ ਸਿਰਫ ਫਸਲਾਂ ਦਾ ਹੈਗਾ, ਕੱਲ੍ਹ ਨੂੰ ਮਕਾਨ ਢਹਿਣਗੇ, ਜਦੋਂ ਮਕਾਨਾਂ ਦੇ ਵਿੱਚ ਪਾਣੀ ਆਏਗਾ ਕੱਚੇ ਮਕਾਨ ਬਹਿ ਜਾਣਗੇ।
ਜੀ
ਸੋ ਇਸ
ਜੀ ਬਹੁਤ ਸਾਰੇ ਤਾਂ ਬਹਿ ਵੀ ਚੁੱਕੇ ਨੇ।
ਹਾਂਜੀ, ਤੇ ਪਾਣੀ ਅਗਲੇ ਦਿਨਾਂ 'ਚ ਹੋਰ ਮਾਰ ਕਰੇਗਾ ਤੇ ਇਸ ਕਰਕੇ ਇਹਦੇ ਤੋਂ ਬਚਾਅ ਲਈ ਪੰਜਾਬ ਨੂੰ ਵੀ, ਕੇਂਦਰ ਸਰਕਾਰ ਨੂੰ, ਦੋਨਾਂ ਨੂੰ ਸਰਗਰਮੀ ਨਾਲ ਲੋਕਾਂ ਦੀ ਮਦਦ ਤੇ ਆਉਣਾ ਚਾਹੀਦਾ। Punjab ਸਰਕਾਰ ਕਿਉਂਕਿ ਸੂਬਾ ਸਰਕਾਰ ਦੀ ਜ਼ਿਆਦਾ ਜ਼ਿੰਮੇਵਾਰੀ ਬਣਦੀ ਹੈ ਤੇ ਇਹ ਕਦਮ ਜਿਹੜੇ ਚੁੱਕੇ ਜਾਣੇ ਚਾਹੀਦੇ ਤਾਂ ਕਿ ਲੋਕਾਂ ਨੂੰ ਇਸ ਸੰਕਟ ਦੇ ਵਿੱਚ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸੰਕਟ 'ਚ ਕੱਢਿਆ ਜਾਵੇ।
ਜੀ ਜੀ ਬਿਲਕੁਲ, ਸਰਕਾਰਾਂ ਚਾਹਣ ਤਾਂ ਕਹਿੰਦੇ ਕੀ ਨਹੀਂ ਹੋ ਸਕਦਾ। ਖੈਰ ਪਤਾ ਨਹੀਂ ਚਾਹੁੰਦੀਆਂ ਨੇ ਜਾਂ ਨਹੀਂ ਚਾਹੁੰਦੀਆਂ, ਪਰ ਇਹ ਹੈ ਕਿ ਮੁੱਦਾ ਜਿਹੜਾ ਹਾਲੇ ਤੱਕ ਵੀ ਹੱਲ ਨਹੀਂ ਹੋ ਪਾਇਆ। ਇੱਕ ਸਵਾਲ ਮੇਰਾ ਬਹੁਤ ਅਹਿਮ ਹੈ, ਮੈਂ ਉਹ ਪੁੱਛਣਾ ਚਾਹੁੰਦੀ ਹਾਂ। ਵੈਸੇ ਵੀ ਫਲੋਰੀਡਾ ਦੇ ਵਿੱਚ ਸਾਨੂੰ ਸਭ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਹਰਜਿੰਦਰ ਸਿੰਘ ਦੇ ਵੱਲੋਂ ਗਲਤੀ ਦੇ ਨਾਲ ਗਲਤ ਯੂ ਟਰਨ ਜਿਹੜਾ ਲੈ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਪੰਤਾਲੀ ਸਾਲ ਦੀ ਸਜ਼ਾ ਦੀ ਵੀ ਖਬਰ ਸਾਹਮਣੇ ਆਉਂਦੀ ਹੈ ਕਿ ਉਸ ਨੂੰ ਪੰਤਾਲੀ ਸਾਲ ਦੀ ਸਜ਼ਾ ਦਿੱਤੀ ਜਾਵੇਗੀ। ਉਸ ਤੋਂ ਬਾਅਦ ਇਹ ਵੀ ਸਾਹਮਣੇ ਆਉਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਜੱਜ ਉਸ ਤੋਂ ਸਵਾਲ ਜਵਾਬ ਪੁੱਛਦਾ ਹੈ, ਉਹ ਇੰਨੇ ਯੋਗ ਵੀ ਨਹੀਂ ਹੁੰਦਾ ਕਿ ਉਹ ਜੱਜ ਦੇ ਸਵਾਲਾਂ ਦੇ ਜਵਾਬ ਵੀ ਜਿਹੜਾ ਹੈ ਉਹਨਾਂ ਦੀ ਲੈਂਗੁਏਜ ਦੇ ਵਿੱਚ, ਭਾਵ ਇੰਗਲਿਸ਼ ਦੇ ਵਿੱਚ ਦੇ ਪਾਵੇ। ਇਸ ਤੋਂ ਬਾਅਦ ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਦੇ ਵੀਜ਼ਿਆਂ ਤੇ ਰੋਕ ਲੱਗਣ ਦੀ ਖਬਰ ਵੀ ਸਾਹਮਣੇ ਆਉਂਦੀ ਹੈ। ਇਸ ਦੇ ਨਾਲ ਹੀ ਉਸ ਨੌਜਵਾਨ ਦੇ ਨਾਂ ਦੇ ਉੱਤੇ ਇੱਕ ਫੰਡ ਦਾ ਵੀ ਮੰਗ ਕੀਤੀ ਜਾਂਦੀ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਕਿ ਨੱਬੇ ਲੱਖ ਡਾਲਰ ਦੇ ਆਸ-ਪਾਸ ਜਿਹੜਾ ਇੱਕ ਫੰਡ ਇਕੱਠਾ ਹੋ ਗਿਆ। ਖੈਰ ਉਹਨੂੰ ਲੈ ਕੇ ਕੋਈ ਸਪਸ਼ਟ ਤੌਰ ਦੇ ਉੱਤੇ ਜਾਣਕਾਰੀ ਤਾਂ ਨਹੀਂ ਸਾਹਮਣੇ ਆਈ, ਪਰ ਪਟੀਸ਼ਨ ਦੇ ਉੱਤੇ ਸਿਗਨੇਚਰ ਕਰਨ ਨੂੰ ਵੀ ਕਿਹਾ ਜਾ ਰਿਹਾ ਹੈ। ਹੁਣ ਸਵਾਲ ਇਹ ਹੈ ਕਿ ਇਹਨਾਂ ਸਾਰੇ ਸਿਨੈਰੀਓ ਦੇ ਵਿੱਚ ਕੀ ਇਹਦਾ ਕਾਰਨ ਭਾਰਤ ਤੇ ਅਮਰੀਕਾ ਦੇ ਸੰਬੰਧਾਂ ਵਿਚਾਲੇ ਜਿਹੜੇ ਤਣਾਅ ਨੇ ਉਹ ਵੀ ਇੱਕ ਹੋ ਸਕਦਾ ਹੈ, ਜਾਂ ਫਿਰ ਇਸ ਦੇ ਪਿੱਛੇ ਕੁਝ ਹੋਰ ਵੀ ਹੈ? ਕਿਉਂਕਿ ਅਲੱਗ-ਅਲੱਗ ਦਲੀਲਾਂ ਜਿਹੜੀਆਂ ਨੇ ਸਾਰਿਆਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਕੋਈ ਕਹਿ ਰਿਹਾ ਕਿ ਹਾਂ ਇਹ ਇਸ ਸਜ਼ਾ ਦਾ ਹੱਕਦਾਰ ਹੈ, ਕੋਈ ਕਹਿ ਰਿਹਾ ਕਿ ਨਹੀਂ ਜਿਹੜੇ ਉਹ ਮਾਰੇ ਗਏ ਨੇ ਉਹਨਾਂ ਦਾ ਕੀ ਹੋਵੇਗਾ, ਕੋਈ ਕਹਿੰਦਾ ਕਿ ਮਨੁੱਖ ਜਿਹੜਾ ਗਲਤੀਆਂ ਦਾ ਪੁਤਲਾ, ਕਦੇ ਵੀ ਸਾਡੇ ਕੋਲ ਗਲਤੀ ਨਾ ਹੋ, ਕੁਝ ਵੀ ਹੋ ਸਕਦਾ ਹੈ। ਸਾਰਾ ਸਿਨੈਰੀਓ ਦੇਖਿਆ ਜਾਵੇ ਤਾਂ ਤੁਸੀਂ ਇਹਨੂੰ ਕਿੱਦਾਂ ਲੈਂਦੇ ਹੋ?
ਦੇਖੋ, ਅਮਰੀਕਾ ਪ੍ਰਸ਼ਾਸਨ ਜਿਹੜਾ ਹੈ, ਡੋਨਾਲਡ ਟਰੰਪ ਦਾ ਰਾਸ਼ਟਰਪਤੀ ਦਾ ਜਿਹੜਾ ਪ੍ਰਸ਼ਾਸਨ, ਉਹ ਕਈ ਇਹੋ ਜਿਹੇ ਉਲਟੇ ਸਿੱਧੇ ਫੈਸਲੇ ਜਿਹੜੇ ਕਰ ਰਿਹਾ।
ਜੀ।
ਪਹਿਲਾਂ ਉਹਨਾਂ ਕਿਹਾ ਵੀ ਜਿਹੜੇ ਪ੍ਰਵਾਸੀ ਅਸੀਂ ਕੱਢ ਦਿਆਂਗੇ, ਉਹਨਾਂ ਦੇ ਵਿੱਚ ਜਿਹੜੇ ਪਹਿਲਾਂ ਆਇਆ ਸੀ ਗੈਰ ਕਾਨੂੰਨੀ, ਫਿਰ ਉਹਨਾਂ ਉਹ ਤੋਂ ਵੀ ਅੱਗੇ ਦੀ ਗੱਲ ਕਹੀ।
ਜੀ।
ਇੱਕ ਗੱਲ ਜ਼ਰੂਰ ਮੈਂ ਇੱਥੇ ਕਹਿਣੀ ਚਾਹੁੰਦਾ, ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਜਿਸ ਕਿਸਮ ਦੀ ਭਾਸ਼ਾ ਵਰਤਦੇ ਆ, ਜੋ ਕਹਿੰਦੇ ਆ, ਉਹਨੂੰ ਅਮਲ 'ਚ ਨਹੀਂ ਉਹ ਆ ਸਕਣੀ।
ਜੀ।
ਇਸ ਕਰਕੇ ਜਿਹੜਾ ਪ੍ਰਵਾਸੀਆਂ ਨੂੰ ਕੱਢਣ ਦਾ ਜਿਹੜਾ ਕੰਮ ਸੀਗਾ ਉਹ ਕੁਝ ਹੋਇਆ, ਉਹ ਤੋਂ ਬਾਅਦ ਰੁਕ ਗਿਆ। ਉੱਥੇ ਜਿਹੜੇ ਕੰਮ ਕਾਜ ਆ ਉਹ ਕੌਣ ਕਰੇਗਾ?
ਜੀ।
ਅਮਰੀਕਾ ਦੇ ਲੋਕ ਤਾਂ ਉਹ ਕੰਮ ਕਾਰ ਕਰ ਹੀ ਨਹੀਂ ਸਕਣਗੇ, ਜਾਂ ਮੈਕਸੀਕੋ ਦੇ ਲੋਕ ਕਰ ਰਹੇ ਆ, ਜਾਂ ਵਿਦੇਸ਼ਾਂ ਤੋਂ ਗਏ ਲੋਕ ਕਰ ਰਹੇ ਆ।
ਜੀ। ਜੀ।
ਇਸ ਕਰਕੇ ਜਿਹੜਾ ਬਹੁਤ ਪਹਿਲਾਂ ਸੀ ਵੀ ਇੰਨੇ ਲੋਕਾਂ ਨੂੰ ਕੱਢ ਦਿੱਤਾ ਜਾਏਗਾ, ਆਹ ਕੁਝ ਹੋ ਜਾਏਗਾ, ਮੈਨੂੰ ਲੱਗਦਾ ਉਹ ਸਕੀਮ ਹੁਣ ਠੰਡੀ ਪੈ ਚੁੱਕੀ, ਮੱਧਮ ਪੈ ਚੁੱਕੀ ਹੈ। ਜੇ ਮੰਨ ਲਓ ਇੱਧਰੋਂ ਟਰੱਕ ਡਰਾਈਵਰਾਂ 'ਤੇ ਪਾਬੰਦੀ ਲਾ ਦਿੰਦੇ, ਟਰੱਕ ਡਰਾਈਵਰ ਉਹਨਾਂ ਨੇ ਕਿੱਥੋਂ ਲਿਆਉਣੇ? ਇਸ ਕਰਕੇ ਇਹ ਜਿਹੜੀ ਸਮੱਸਿਆ, ਇਹਦੇ 'ਤੇ ਬਿਆਨਬਾਜ਼ੀ ਕਰਨੀ ਵੀ ਟਰੱਕਾਂ ਨੇ ਉਹਨਾਂ ਨੂੰ ਅਸੀਂ ਵੀਜ਼ੇ ਨਹੀਂ ਦੇਵਾਂਗੇ, ਵਰਕ ਪਰਮਿਟ ਨਹੀਂ ਦੇਵਾਂਗੇ, ਜਾਂ ਇਸ ਕਿਸਮ ਦੀਆਂ ਗੱਲਾਂ ਕਰਾਂਗੇ, ਇਹ ਸ਼ੁਰੂਆਤ ਤਾਂ ਸਾਨੂੰ ਲੱਗਦਾ ਵੀ ਕੁਝ ਹੋ ਜਾਏਗਾ।
ਜੀ। ਹੂੰ।
ਬਾਅਦ ਦੇ ਵਿੱਚ ਜਿਹੜੀ ਲੋੜ ਆ ਨਾ, ਉੱਥੋਂ ਦੀ ਟਰਾਂਸਪੋਰਟ ਚਲਾਉਣੀ ਕਿੰਨੇ ਆ? ਸਾਰੀ ਅਮਰੀਕੀਆਂ ਨੇ ਤਾਂ ਨਹੀਂ ਚਲਾਉਣੀ ਨਾ।
ਜੀ ਜੀ।
ਸੋ ਇਸ ਕਰਕੇ ਉਹਨਾਂ ਦੀ ਇਹ ਜ਼ਰੂਰਤ ਰਹਿਣੀ ਹੈ ਕਿ ਇਹ ਜਿਹੜੇ ਟਰੱਕ ਆ ਉਹਨਾਂ ਦੇ ਕੋਈ ਚਲਾਉਣ ਬਾਹਰੋਂ ਆਣ ਕੇ ਲੋਕ। ਮੈਨੂੰ ਯਾਦ ਹੈ ਕਿ ਕਈ ਸਾਲ ਪਹਿਲਾਂ ਇੱਥੇ ਪੰਦਰਾਂ ਕੁ ਸਾਲ ਪਹਿਲਾਂ, ਸੋਲਾਂ, ਇੱਕ ਡੈਲੀਗੇਸ਼ਨ ਆਇਆ ਸੀਗਾ ਯੂਰਪੀਅਨ ਯੂਨੀਅਨ ਦਾ, ਅਤੇ ਪਾਰਲੀਮੈਂਟੇਰੀਅਨ ਦਾ ਉਹ ਡੈਲੀਗੇਸ਼ਨ ਸੀ। ਉਹਨਾਂ ਨੇ ਸਾਨੂੰ ਬੁਲਾਇਆ, ਸਾਡੇ ਨਾਲ ਗੱਲਬਾਤ ਹੋਈ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਹੜੇ ਕਿਹੜੇ ਤਰ੍ਹਾਂ ਦੇ ਬੰਦੇ ਜਿਹੜੇ ਆ ਇੱਥੋਂ ਲੈਣ ਆਏ ਆ? ਉਹ ਕਹਿੰਦੇ ਜੀ ਸਾਨੂੰ ਡਰਾਈਵਰ ਵੀ ਚਾਹੀਦੇ, ਸਾਨੂੰ ਪਲੰਬਰ ਵੀ ਚਾਹੀਦੇ, ਸਾਨੂੰ ਇਲੈਕਟ੍ਰੀਸ਼ੀਅਨ ਵੀ ਚਾਹੀਦੇ, ਸਾਨੂੰ ਕੋਈ ਹੋਰ ਮਕੈਨਿਕ ਵੀ ਚਾਹੀਦੇ। ਅਸੀਂ ਕਿਹਾ ਵੀ ਤੁਹਾਨੂੰ ਚਾਹੀਦੇ ਕਿਉਂ ਆ? ਕਹਿੰਦੇ ਜੀ ਸਾਡੀ ਜਿਹੜੀ ਵਸੋਂ ਆ ਉਹ ਘਟਣੀ ਸ਼ੁਰੂ ਹੋ ਗਈ ਆ, ਸਾਡੇ ਜਿਹੜੇ ਲੋਕ ਆ ਉਹ ਬੱਚੇ ਨਹੀਂ ਪੈਦਾ ਕਰ ਰਹੇ, ਵਰਕ ਫੋਰਸ ਜਿਹੜੀ ਸਾਡੀ ਘਟਣ ਦੀ ਸ਼ੁਰੂ ਹੋਈ ਹੈ, ਅਤੇ ਸਾਨੂੰ ਇਹ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਸਾਨੂੰ ਮਕੈਨਿਕ ਜਿਹੜੇ ਆ ਇਸ ਕੈਟੇਗਰੀ ਦੇ ਆ, ਜਿਹੜੀਆਂ ਮੈਂ ਚਾਰ ਪੰਜ ਛੇ ਦੱਸੀਆਂ, ਉਹਨਾਂ ਨੇ ਜ਼ਿਆਦਾ ਦੱਸੀਆਂ, ਪੰਦਰਾਂ ਸੋਲਾਂ ਤਰ੍ਹਾਂ ਦੀਆਂ ਕੈਟੇਗਰੀਆਂ ਦੱਸੀਆਂ ਸੀ ਵੀ ਇਹਨਾਂ ਦੇ ਬੰਦੇ ਚਾਹੀਦੇ ਆ।
ਹੂੰ।
ਸੋ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵੈਸਟ ਹੈ, ਅਮਰੀਕਾ ਹੈ, ਉਹਨੂੰ ਵੀ ਮੈਨ ਪਾਵਰ ਦੀ ਲੋੜ ਹੈ, ਭਾਵੇਂ ਕਿ ਆਟੋਮੇਸ਼ਨ ਬਹੁਤ ਤੇਜ਼ੀ ਨਾਲ ਹੋ ਰਹੀ ਹੈ, ਰੋਬੋਟ ਮਤਲਬ ਕੰਮ ਕਰਨ ਦੇ ਮੈਦਾਨ 'ਚ ਆ ਗਏ, ਕਈ ਫੈਕਟਰੀਆਂ ਦੇ ਵਿੱਚ ਕੰਮ ਜਿਹਦੇ ਨਾਲ ਕੰਮ ਘਟਦਾ ਜਾ ਰਿਹਾ, ਆਟੋਮੇਸ਼ਨ ਨਾਲ ਵੀ ਕੰਮ, ਹੁਣ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਵੀ ਕੰਮ ਜਿਹੜਾ ਉਹ ਘਟਣ ਲੱਗ ਗਿਆ।
ਜੀ। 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 ਜੀ।
ਪਰ ਇਸ ਦੇ ਬਾਵਜੂਦ ਅਮਰੀਕਾ ਨੂੰ ਲੋਕਾਂ ਦੀ ਲੋੜ ਰਹੇਗੀ, ਜਿਹੜੀ ਮਿਹਨਤਕਸ਼ ਲੋਕਾਂ ਦੀ ਲੋੜ ਰਹੇਗੀ। ਤੋ ਮਿਹਨਤਕਸ਼ ਲੋਕ ਜਿਹੜੇ ਆ ਉਹ ਬਾਹਰੋਂ ਹੀ ਮਿਲ ਸਕਦੇ ਆ ਉਹਨਾਂ ਨੂੰ, ਭਾਵੇਂ ਕਿ ਟਰੰਪ ਸਾਹਿਬ ਆਪਣੇ ਦੇਸ਼ ਦੇ ਲੋਕਾਂ ਨੂੰ ਖੁਸ਼ ਕਰਨ ਲਈ ਵੀ ਇਹਦੇ ਨਾਲ ਤੁਹਾਨੂੰ ਨੌਕਰੀਆਂ ਮਿਲ ਜਾਣਗੀਆਂ।
ਜੀ।
ਇਹ ਨੌਕਰੀਆਂ ਜਿਹੜੀਆਂ ਬੁਨਿਆਦੀ ਜਿਹੜੇ ਕੰਮਕਾਜ ਆ, ਇਹ ਉਹਨਾਂ ਨੂੰ ਬਾਹਰਲਿਆਂ ਨੂੰ ਦੇਣੇ ਹੀ ਪੈਣਗੇ। ਠੀਕ ਆ, ਉਹ ਆਪਣੇ ਕੁਝ ਸਮੇਂ ਲਈ ਇਹ ਟੈਂਪਰੇਰੀ ਸੈਟਬੈਕ ਹੋ ਸਕਦੀ ਹੈ।
ਜੀ।
ਹਾਂ, ਇਹ ਗੱਲ ਵੀ ਹਕੀਕਤ ਹੈ ਕਿ ਭਾਰਤ ਤੇ ਅਮਰੀਕਾ, ਜਿੰਨੀ ਸਾਡੀ ਸਰਕਾਰ ਨੇ ਜਾਂ ਸਾਡੇ ਪ੍ਰਧਾਨ ਮੰਤਰੀ ਨੇ ਕੋਸ਼ਿਸ਼ ਕੀਤੀ ਅਮਰੀਕਾ ਨਾਲ ਨੇੜਤਾ ਹੋ ਜਾਵੇ, ਹੁਣ ਜਿਹੜਾ ਟੈਰਿਫ ਦਾ ਮਾਮਲਾ ਆ ਗਿਆ, ਟੈਰਿਫ ਉਹਨਾਂ ਨੇ ਲਾਤਾ, ਉਹ ਦਬਾਅ ਇਸ ਗੱਲ ਲਈ ਪਾਉਂਦੇ ਕਿ ਭਾਰਤ ਜਿਹੜਾ ਸਸਤਾ ਤੇਲ ਰੂਸ ਤੋਂ ਨਾ ਲਵੇ।
ਹੂੰ ਹੂੰ
ਭਾਰਤ ਦੀ ਇਕੋਨਮੀ ਦੇ ਉੱਪਰ ਜੇ ਤੇਲ ਬੰਦ ਕਰ ਦੇਣਗੇ ਤੇ ਭਾਰਤ ਦੀ ਇਕੋਨਮੀ ਦੇ ਉੱਪਰ ਬਹੁਤ ਮਾਰੂ ਅਸਰ ਪਏਗਾ।
ਬਿਲਕੁਲ।
ਇਸ ਕਰਕੇ ਭਾਰਤ ਸਰਕਾਰ ਇਹ ਤੇਲ ਜਿਹੜਾ ਰੂਸ ਤੋਂ ਖਰੀਦਣਾ ਬੰਦ ਨਹੀਂ ਕਰ ਸਕਦੀ ਤੇ ਸਗੋਂ ਇਹਨਾਂ ਨੂੰ ਉਹ ਪੱਚੀ ਪਰਸੈਂਟ ਸਸਤਾ ਮਿਲਦਾ, ਜਿੰਨਾ ਕੁ ਟੈਰਿਫ ਲੱਗੇਗਾ ਉਹੋ ਜਿਹੀ ਕੋਈ ਰਿਆਇਤ ਇਹ ਰੂਸ ਤੋਂ ਹੋਰ ਲੈ ਲੈਣਗੇ।
ਜੀ।
ਇਸ ਕਰਕੇ ਇਹ ਮਾਮਲਾ ਇਵੇਂ ਨਹੀਂ ਹੋਣਾ, ਭਾਵੇਂ ਕਿ ਇਹਦਾ ਕੁਝ ਅੰਸ਼ ਮਾਤਰ ਜਿਹੜਾ ਇਸ ਗੱਲ ਦੇ ਵਿੱਚ ਪਿਆ ਹੈਗਾ ਕਿ ਜਿਹੜਾ ਦੋਨਾਂ ਦੇਸ਼ਾਂ ਦੇ ਵਿੱਚ ਸੰਬੰਧ ਵਿਗੜ ਰਿਹਾ। ਜੇ ਕਿਸੇ ਦਿਨ ਰੂਸ, ਚੀਨ ਤੇ ਭਾਰਤ ਤਿੰਨਾਂ ਦੀ ਨੇੜਤਾ ਜ਼ਿਆਦਾ ਹੋ ਗਈ ਤਾਂ ਆਪਣੇ ਆਪ ਇਹ ਇੱਕ ਬਹੁਤ ਵੱਡੀ ਮਾਰਕੀਟ ਹੋ ਜਾਏਗੀ ਤੇ ਯੂਰਪ ਤੇ ਅਮਰੀਕਾ ਵੀ ਇਹਨਾਂ ਦੇ ਸਾਹਮਣੇ ਨਹੀਂ ਟਿਕ ਸਕਦਾ। ਇਹ ਹੋਏਗਾ ਜਾਂ ਨਹੀਂ ਹੋਏਗਾ, ਪਰ ਅਗਲੇ ਦਿਨਾਂ ਦੇ ਵਿੱਚ ਚੀਨ ਦੇ ਵਿੱਚ ਇਹਨਾਂ ਭਾਰਤ ਦੇ ਪ੍ਰਧਾਨ ਮੰਤਰੀ ਵੀ ਜਾਣਗੇ, ਦੂਜੇ ਦੇਸ਼ਾਂ ਦੇ ਵੀ ਆਉਣਗੇ, ਉੱਥੇ ਮੀਟਿੰਗ ਹੋਏਗੀ।
ਜੀ।
ਇਹ ਦੇਖਣਾ ਹੋਏਗਾ ਉਸ ਮੀਟਿੰਗ ਦੇ ਵਿੱਚ ਕੀ ਹੁੰਦਾ, ਕਿੱਧਰ ਨੂੰ ਜਾਂਦੇ। ਪਰ ਸਾਡੇ ਦੇਸ਼ ਦੇ ਆਪਣੇ ਹੀ ਚੀਨ ਬਾਰੇ ਕਈ ਤਜਰਬੇ ਹੈਗੇ ਆ। ਉੱਨੀ ਸੌ ਬਾਹਠ ਦਾ ਹੈਗਾ ਜਦੋਂ ਹਿੰਦ ਚੀਨੀ ਭਾਈ ਭਾਈ ਦਾ ਨਾਅਰਾ ਲੱਗਾ ਸੀ, ਉਦੋਂ ਉਹਨਾਂ ਹਮਲਾ ਕੀਤਾ ਸੀਗਾ। ਕੁਝ ਬਾਰਡਰ ਦੇ ਉੱਪਰ ਜਿਹੜਾ ਸਾਡਾ ਇਹ ਦੱਖਣੀ ਜਿਹੜਾ ਪੂਰਬੀ ਭਾਰਤ ਹੈ, ਉੱਧਰ ਜਿਹੜੇ ਸਾਡੇ ਉਹਨਾਂ ਨਾਲ ਹੱਦ ਲੱਗਦੀ ਹੈ, ਉੱਧਰ ਸਾਡਾ ਰੌਲਾ ਅਕਸਰ ਹੀ ਪੈਂਦਾ ਰਹਿੰਦਾ। ਜੇ ਉਹ ਰੌਲਾ ਹੱਲ ਹੋ ਜਾਵੇ ਤਾਂ ਇਹ ਭਾਰਤ ਦੀ ਤਾਂ ਚੀਨ ਦੀ ਨੇੜਤਾ ਹੋਣ ਦੇ ਅਸਾਰ ਬਣ ਸਕਦੇ ਆ, ਇਹ ਨੇੜੇ ਆ ਸਕਦੇ ਆ। ਪਰ ਦੇਖਣਾ ਹੋਏਗਾ ਕਿ ਉਹਨਾਂ ਮਾਮਲਿਆਂ ਦੇ ਉੱਪਰ ਕਿਸ ਕਿਸਮ ਦਾ ਇਹ ਰਿਐਕਸ਼ਨ ਜਿਹੜਾ ਚੀਨ ਦਾ ਆਉਂਦਾ। ਗੱਲਬਾਤ ਦੀ ਚਰਚਾ ਹੁੰਦੀ ਹੈ ਵੀ ਅਸੀਂ ਕੁਝ ਗੱਲਾਂ ਤੇ ਸਹਿਮਤ ਹੋ ਗਏ, ਪਰ ਵਿਹਾਰਕ ਤੌਰ ਤੇ ਜਿਹੜਾ ਇਹ ਗੱਲ ਜਿੰਨਾ ਚਿਰ ਅੱਗੇ ਨਹੀਂ ਵੱਧਦੀ ਓਨਾ ਚਿਰ ਮੇਰਾ ਖਿਆਲ ਅੱਗੇ ਬਹੁਤਾ ਕੁਝ ਹੋਣ ਦੀ ਸੰਭਾਵਨਾ ਘੱਟ ਹੈ। ਪਰ ਦੇਖਦੇ ਹਾਂ ਜਿਹੜੀ ਅਗਲੇ ਦਿਨਾਂ 'ਚ ਮੀਟਿੰਗ ਹੋਣ ਵਾਲੀ ਹੈ, ਇਹਦੇ 'ਚ ਕੀ ਕੁਝ ਨਿਕਲਦਾ, ਉਹਦੇ ਤੇ ਨਿਰਭਰ ਕਰੇਗਾ। ਜਿੱਥੋਂ ਤੱਕ ਅਮਰੀਕਾ ਦਾ ਸਬੰਧ ਆ, ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਉਹਨਾਂ ਨੂੰ ਲੋੜ ਰਹੇਗੀ। ਇਹ ਜ਼ਰੂਰ ਹੈ ਕਿ ਹਾਦਸੇ ਜਿਹੜੇ ਆ ਉਹ ਉਹ ਇਕੱਲਾ ਪੰਜਾਬੀ ਦਾ ਨਹੀਂ ਹੋਇਆ, ਹੋਰ ਵੀ ਹਾਦਸੇ ਤਾਂ ਹੁੰਦੇ ਆ।
ਬਿਲਕੁਲ।
ਤੇ ਤੁਸੀਂ ਉਹਨਾਂ ਹਾਦਸਿਆਂ ਪ੍ਰਤੀ, ਇਸ ਹਾਦਸੇ ਪ੍ਰਤੀ ਤੁਹਾਡੀ ਵੱਖਰੀ ਕਿਸਮ ਦਾ ਨਜ਼ਰੀਆ, ਦੂਜਿਆਂ ਪ੍ਰਤੀ ਵੱਖਰੇ ਕਿਸਮ ਦਾ, ਇਹ ਨਹੀਂ ਹੋਣਾ ਚਾਹੀਦਾ। ਇੱਕੋ ਤਰ੍ਹਾਂ ਦਾ ਟਰੀਟਮੈਂਟ ਹੋਣਾ ਚਾਹੀਦਾ, ਪਰ ਉਸ ਦੇਸ਼ ਦੇ ਵਿੱਚ ਇੱਕੋ ਤਰ੍ਹਾਂ ਦਾ ਟਰੀਟਮੈਂਟ ਨਹੀਂ ਹੈਗਾ। ਪਿਛਲੇ ਕੁਝ ਸਾਲ ਪਹਿਲਾਂ ਇੱਕ ਕਾਲੇ ਦਾ ਮਤਲਬ ਉਹਦਾ ਗਰਦਨ ਰੱਖ ਕੇ ਉਹਦਾ ਜਿਹੜਾ ਉਹ ਮਰ ਗਿਆ ਸੀਗਾ, ਤੇ ਉਹਦੇ ਤੋਂ ਸਪਸ਼ਟ ਲੱਗਦਾ ਵੀ ਇਹਨਾਂ ਦਾ ਗੋਰਿਆਂ ਦਾ ਤੇ ਕਾਲਿਆਂ ਪ੍ਰਤੀ ਕੀ ਐਟੀਟਿਊਡ ਹੈਗਾ।
ਬਿਲਕੁਲ
ਉਹਨਾਂ ਦਾ ਜਿਹੜਾ ਅਸੀਂ ਕਹਿੰਦੇ ਵੀ ਬਰਾਬਰਤਾ ਦਾ ਗੱਲ ਕਰਦੇ, ਬਰਾਬਰਤਾ ਨਹੀਂ ਹੈਗੀ। ਉੱਥੇ ਵੀ ਰੇਸਿਜ਼ਮ ਜਿਹੜਾ ਹੈਗਾ, ਇਸ ਕਰਕੇ ਵਿਤਕਰੇ ਜਿਹੜੇ ਉੱਥੇ ਉਸ ਦੇਸ਼ ਦੇ ਵਿੱਚ ਵੀ ਹੁੰਦੇ ਰਹਿੰਦੇ ਆ। ਸੋ ਇਹਨਾਂ ਵਿਤਕਰਿਆਂ ਨੂੰ ਹਟਾਉਣ ਦੀ ਲੋੜ ਆ, ਦੂਰ ਕਰਨ ਦੀ ਲੋੜ ਆ। ਸੋ ਦੇਖਦੇ ਹਾਂ ਅਗਲੇ ਦਿਨਾਂ 'ਚ ਕੀ ਵਾਪਰੇਗਾ।
ਬਿਲਕੁਲ, ਇਹ ਦੇਖਣਾ ਜ਼ਰੂਰ ਬਣਦਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਕੀ ਕੁਝ ਵਾਪਰੇਗਾ। ਹਾਲ ਦੀ ਘੜੀ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ।